ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਲਓ ਜੀ, ਕਰਤਾ ਵਲੌਗ ਦੀ ਸਟਾਰਟਿੰਗ ਮੇਰੇ ਵੀਰੋ। ਅੱਜ ਆਏ ਹੋਏ ਆ ਇੱਧਰ ਉਸਤਾਦ ਜੀ ਦੇ ਘਰੇ, ਕੋਈ ਗੇਮ ਪਾਣੀ ਸਿੱਖਣ ਆਏ ਹੋਏ ਆ। ਕਿਹੜੀ ਗੇਮ ਸਿਖਾਈ ਜਾਂਦੇ ਹੋ? ਲੱਡੂ ਵਾਲੀ ਤੇ ਸ਼ੱਕਰਪਾਰੇ ਤੇ ਗੁਲਾਬ ਜਾਮਣ ਵਾਲੀ ਗੇਮ ਵੀ ਸਿਖਾਈ ਜਾਂਦੇ ਹੋ।
ਲੱਡੂ ਵਾਲੀ ਤੇ ਸ਼ੱਕਰਪਾਰੇ ਵਾਲੀ।
ਇੱਧਰ ਸਾਡਾ ਉਸਤਾਦ ਆ ਅਮਨ ਜੀ, ਇਹ ਸਿਰਫ ਬਾਜੀਆਂ ਮੌਕੇ ਹੀ ਦੇਖਣ ਨੂੰ ਮਿਲਦੇ ਨੇ।
ਇਹ ਕਦੇ ਕਦੇ ਆਉਂਦੇ ਆ।
ਪੁਰਾਣੇ ਕਲਾਸ ਫੈਲੋ ਇਕੱਠੇ ਹੋ ਗਏ, ਕਹਿੰਦੇ ਚੱਲੇ ਆ ਸਕੂਲ 'ਚ।
ਸਕੂਲ ਚ ਚੱਲਣਾ ਅੱਜ ਮੋਰਚਾ ਮਾਰਨ।
ਅੱਜ ਸਕੂਲ 'ਚ ਚੱਲਦੇ ਆ ਸਾਨੂੰ, ਠੀਕ ਆ ਕਿ ਨਹੀਂ?
8ਵੀਂ ਦਾ ਸਰਟੀਫਿਕੇਟ ਬਣਾਉਣ।
ਸਾਡੇ ਸਰਟੀਫਿਕੇਟ ਲਿਆਉਣੇ, ਸਾਡੇ ਨੰਬਰ ਬਾਹਲੇ ਆਏ ਸੀ, ਨੱਪ ਕੇ ਭੈਣ ਨੂੰ ਰੱਖੀ ਬੈਠਿਆ ਉਹ। ਅਸੀਂ ਕਿਹੜਾ
ਅੱਜ ਮੈਡਮਾਂ ਨਾਲ ਕਰਨੇ ਆ ਦੋ ਹੱਥ।
ਦੋ ਦੋ ਹੱਥ ਕਰਨੇ ਪ੍ਰਿੰਸੀਪਲ ਨਾਲ ਵੀ।
ਅੱਜ ਜਿਹੜੀਆਂ ਮੈਡਮਾਂ ਮਾਸਟਰ ਕੁੱਟਦੇ ਰਹੇ ਆ, ਸਭ ਦੀ ਲੱਫ ਕੱਢ ਕੇ ਆਉਣੀ ਆ।
ਫਿਰ ਕੁੱਟਦੇ ਨੇ ਉਹਨਾਂ ਨਾਲ ਕਰਦੇ। ਬਹੁਤ ਹਲੇ ਕੰਨ ਜੇ ਪੱਟੇ ਆ, ਬਹੁਤ ਡੰਡੇ ਮਾਰੇ ਮੈਡਮਾਂ ਨੇ ਇਹਦੇ ਕੰਨ।
ਜਿਹੜੇ ਹਲੇ ਬਾਹਾਂ ਖੜੀਆਂ ਕਰਾਉਂਦੇ ਇਹਨਾਂ ਨਾਲ ਕਰਨੇ ਦੋ।
ਬਾਹਾਂ ਹੀ ਖੜੀਆਂ ਕਰਾਈ ਰੱਖਦੇ ਉਹਨਾਂ ਨਾਲ ਕਰਦੇ ਆ ਦੋ ਹੱਥ।
ਅੱਜ ਚਾਹ ਪੀ ਕੇ ਉਹਨਾਂ ਦੀ ਤਾਸੀ ਕੱਢਣੀ ਆ, ਉਹ ਕੋਈ ਨਹੀਂ ਕਰਦਾ।
ਤੱਕ ਕੱਢ ਕੇ ਆਵਾਂ
ਕਦੇ ਆਹ ਚੌਂਕਾਂ ਤੇ ਗਾਹ ਪਾਉਂਦੇ ਸੀ ਅਸੀਂ, ਅੱਧੀ ਛੁੱਟੀ ਵੇਲੇ, ਸਾਰੀ ਛੁੱਟੀ ਵੇਲੇ, ਬੱਸ ਤੇ ਖਲਿਆਰ, ਬੈਗ ਖਲਿਆਰ, ਬੁਰਾ ਹਾਲ ਹੁੰਦਾ ਸੀ ਇੱਥੇ
ਸੀ। ਸਾਡਾ ਸਕੂਲ
ਇੱਥੋਂ ਭੱਜਦੇ ਹੁੰਦੇ ਸੀ,
ਨਾ ਓਏ।
ਇੱਥੋਂ ਸਰਵਿਸ ਕਰਦੇ ਨੇ।
ਇੱਥੋਂ ਭੱਜਦੇ ਐ ਮਗਰੋਂ ਕੰਧ ਟੱਪ ਕੇ।
ਇੱਥੋਂ ਭੱਜ ਜਾਂਦੇ ਹੁੰਦੇ ਸੀ, ਇੱਥੋਂ ਮਗਰੋਂ ਕੰਧ ਟੱਪੇ, ਕਲਾਸ ਸਾਡੀ ਨਾਲ ਹੀ ਹੁੰਦੀ ਸੀ, ਇੱਥੋਂ ਭੱਜ ਜਾਂਦੇ ਸੀ ਜਾਂ ਗੁਰਦੁਆਰੇ ਵਿੱਚ ਦੀ ਭੱਜ ਜਾਂਦੇ ਸੀ।
ਆਹ ਵੇ ਹਜੇ ਉਹ ਬਣੀਆਂ ਹੋਈਆਂ ਪੈਰ ਰੱਖਣ ਵਾਲੀਆਂ
ਆ ਇੱਥੋਂ ਦੇ
ਆ ਇੱਥੋਂ ਚੜ੍ਹਦੇ ਹੁੰਦੇ ਸੀ,
ਇੱਥੋਂ ਚੜ੍ਹਦੇ ਹੁੰਦੇ ਸੀ
ਹਟ ਜਾ, ਇੱਥੋਂ ਦੀ ਪੈਰ ਰੱਖ ਕੇ ਚੜ੍ਹਦੇ ਹੁੰਦੇ ਸੀ।
ਇੱਥੋਂ ਚੜ੍ਹਦੇ ਹੁੰਦੇ ਸੀ।
ਇੱਥੋਂ ਟੱਪ ਆਹ ਤਾਰਾਂ ਅਸੀਂ ਨੀਵੀਆਂ ਕੀਤੀਆਂ, ਬਹੁਤ ਟੱਪਿਆ ਫਿਰ
ਬੁਰਜੀ ਉਹਦੀ ਬਹੁਤ ਗਾਹ ਪਾਇਆ ਬਈ ਸਕੂਲ ਚ, ਸਿਰਾ ਲਾਈ ਆ ਯਾਰ, ਠੀਕ ਆ ਕਿ ਨਹੀਂ?
ਉਹ ਇੱਥੇ ਕੁੱਤੇ ਬਹੁਤ ਆ,
ਚੱਲਦੇ ਆ ਬਸ।
ਇੱਥੇ
ਹੈਂ
ਇੱਥੇ ਕੁੱਤੇ ਵੀ ਬਹੁਤ ਆ, ਜਵਾਕ ਬਹੁਤ ਰਗੜੇ ਇੱਥੇ।
ਭੜਕਾਏ ਬਹੁਤ ਆਈ, ਇੱਥੇ ਬਹੁਤ ਰਗੜੇ ਆ।
ਛੌਰ ਰੂੜੀਆਂ, ਬੁਰਾ ਹਾਲ।
ਇੱਥੇ ਆਉਂਦੇ ਹੁੰਦੇ ਸੇਵ ਕਰਕੇ ਆਉਂਦੇ ਹੁੰਦੇ ਸਾਡੇ ਪਿੰਡ ਵਾਲੇ।
ਉਹਦੀ
ਲੜਾਈ ਹੁੰਦੀ, ਗੈਂਗ ਵਾਂਗ ਸਾਰੀ ਇੱਥੇ ਇਕੱਠੀ ਹੁੰਦੀ ਸੀ।
ਇਹ ਆ ਵੀ ਉਹ ਤੇ ਜਾ ਉਹ ਤੇ ਕੱਢ ਦਿੰਦੇ ਸੀ।
ਲੈ ਜ਼ੂਮ ਕਰ ਦਨੇ ਤੇਰੇ ਤੇ, ਕਰਤਾ।
ਐਂਟਰੀ ਹੋ ਗਈ ਇੱਥੇ।
ਐਂਟਰੀ ਹੋ ਗਈ ਬਸ, ਇਹ ਤੋਂ ਬਾਅਦ ਹੁਣ ਸਾਨੂੰ ਸੰਗ ਆਉਂਦੀ ਹੈ, ਕੈਮਰਾ ਬੰਦ ਕਰ ਦਗੇ ਅਸੀਂ।
ਬਣਾਤਾ ਹੁਣ ਸਕੂਲ ਚ ਆਪਣੇ ਤੇ ਸਿਸਟਮ ਹੁਣ ਸਾਰੀਆਂ ਨਹੀਂ ਸਾਰੀਆਂ ਕਲਾਸਾਂ ਦੇ ਉਹ ਏਡੇ ਏਡੇ ਉਹ ਲਾਤੇ ਸਪੀਕਰ, ਮੈਡਮ ਪ੍ਰਿੰਸੀਪਲ ਉੱਥੇ ਹੀ ਬੋਲ ਦਿੰਦੀ ਐ।
ਕੀ ਸਿਸਟਮ ਬਣਾਤਾ? ਮੈਨੂੰ ਤਾਂ ਕੋਈ ਫਰਕ ਲੱਗਾ ਨਹੀਂ, ਕੱਲਾ ਰੰਗ ਹੀ ਕੀਤਾ ਉਦੋਂ ਦਾ, ਹੋਰ ਕੀ ਕਰਤਾ ਇਹਨਾਂ ਨੇ? ਤੇ ਤਾਰਾਂ ਪੱਟ ਚੱਲਣਾ ਸਾਰਿਆਂ ਦੀਆਂ।
ਜੇ ਕੋਈ ਜਵਾਕ ਓਏ ਆਹ ਤੇਰੇ ਵਿਆਹ ਓਏ, ਇੱਥੇ ਆਪਾਂ ਉਹ ਕਰਦੇ ਹੁੰਦੇ ਸੀਗੇ ਲਾਇਬ੍ਰੇਰੀ 'ਚ, ਬਹੁਤ ਉੱਥੇ ਕੁਰਸੀਆਂ ਤੋੜੀਆਂ।
ਅਬ ਲਓ ਬਈ,
ਐਕਸਪੀਰੀਅੰਸ ਕਰਦੇ
ਉਹ ਆਪਣਾ ਬਾਥਰੂਮ, ਉਹ ਬਾਥਰੂਮ ਆਪਣੇ ਯਾਦ
ਉੱਥੇ ਆ ਕੇ ਤਾਂ ਪ੍ਰੋਜੈਕਟ ਲਾਉਂਦੇ ਹੁੰਦੇ ਸੀ ਆਪਾਂ, ਬਣਾ ਦਗੇ ਚੱਕ ਤਾਂ ਹੁਣ ਕੰਮ ਹੈ ਓਏ।
ਇੱਥੇ ਆਪਾਂ ਰਾਸ਼ਟਰੀ ਗਾਣ ਕਰ ਦਿੰਦੇ ਯਾਰ। ਇੱਥੇ ਰਾਸ਼ਟਰੀ ਗਾਣ ਕਰ ਦਿੰਦੇ।
ਛੇਤਰ ਕਿੱਥੇ ਪੈਂਦੇ ਸੀ ਆਪਣੇ?
ਉਹ ਤੇ ਜਦੋਂ ਕੂਕਾ ਮਾਰਦੇ ਤੇ
ਆਹ ਕਲਾਸਾਂ 'ਚ ਪੜ੍ਹੇ ਆ, ਆਹ ਕਲਾਸਾਂ 'ਚ
ਠੀਕ ਆ, ਉਹ ਕਮਰੇ ਵੀ ਢਾਹ ਦੇ ਜਿਨ੍ਹਾਂ ਚ ਅਸੀਂ ਪੜ੍ਹਦੇ ਰਹੇ ਆ, ਠੀਕ ਆ ਕਿ ਨਹੀਂ?
ਢਾਹ ਗਿਆ ਇਹ ਕਹਿੰਦੇ ਇਹਨਾਂ ਦਾ ਨਾਮੋ ਨਿਸ਼ਾਨ ਹੀ ਮਿਟਾ ਦੇਣਾ ਕਹਿੰਦਾ।
ਇੱਥੇ ਡੱਗਾ ਅੰਬੀ ਡੱਗਾ ਵਜਾਉਂਦੇ ਹੁੰਦੇ ਸੀ ਇੱਥੇ ਡੱਗਾ।
ਇੱਥੇ ਮੈਂ ਡੱਗਾ ਜਾਂਦਾ ਹੁੰਦਾ ਸੀ।
ਸਿਰਾ ਸੀ ਬਈ ਸਾਡਾ ਸਕੂਲ ਯਾਰ, ਸਾਨੂੰ ਇੰਨਾ ਪਤਾ ਯਾਰ, ਠੀਕ ਹੈ ਕਿ ਨਹੀਂ?
ਆ ਝੂਲੇ ਦਾ ਹੁਣੀ ਲਾਇਆ ਮੇਰੇ ਹਿਸਾਬ ਨਾਲ।
ਇਹ ਸਭ ਬਾਅਦ ਚ ਲੱਗਿਆ ਪ੍ਰੋਜੈਕਟ।
ਸਕੂਲ ਦੀਆਂ ਯਾਦਾਂ ਸਾਡੀਆਂ।
ਉਹ ਪਾਣੀ ਵਾਲੀ ਟੂਟੀ ਅਮਨ ਨੂੰ ਤਾਂ ਯਾਦ ਹੋਊਗੀ ਖਾਸ ਕਰਕੇ।
ਕਿਹੜਾ ਉੱਥੇ ਟਾਈਮ ਪਾਸ ਕਰਦੇ ਸੀ ਜਾ ਕੇ।
ਮੈਂ ਨੀ
ਸਿਰਾ ਬਈ ਸਿਰਾ ਸਕੂਲ ਸਾਡਾ।
ਇੱਥੇ ਚੌਲ ਖਾਂਦੇ ਹੁੰਦੇ ਸੀ ਬਹਿ ਕੇ, ਉਹ ਲਾਈਨ ਲਾਉਂਦੇ ਸੀ, ਚੌਲ ਚੂਲ ਬੜੇ ਖਾਦੇ ਇੱਥੇ।
ਜ਼ਿਆਦਾ ਨਾ ਕਰੀਏ ਸ਼ੂਟਿੰਗ ਆਪਾਂ, ਮੈਨੂੰ ਸੰਗ ਆ ਰਹੀ ਹੈ ਤੇ ਸ਼ੂਟ ਕਰਦੇ ਨੂੰ ਬ్రో। ਨਿਕਲ ਗਏ ਸਕੂਲ ਨੂੰ, ਠੀਕ ਹੈ ਕਿ ਨਹੀਂ? ਪਹਿਲੇ ਸਰ ਕੋਲੇ ਗਏ, ਕਿਹੜੇ ਕੋਲੇ?
ਸਰਟੀਫਿਕੇਟ ਕੁਲਦੀਪ ਕੋਲੇ।
ਕੁਲਦੀਪ ਕੋਲੇ ਗਏ।
ਕੁਲਦੀਪ ਉਹ ਸਾਡਾ ਯਾਦਗਾਰੀ ਆ ਕੀ ਬਣਾ ਬੈਠਾ ਸ਼ਰਾਬ
ਉਹ ਕਹਿੰਦਾ ਆਹ ਕੀ ਬਣਾਇਆ ਫਿਰਦਾ ਕਹਿੰਦਾ।
ਉਹ
ਕਹਿੰਦਾ ਉਹ
ਮੈਨੂੰ ਕਹਿੰਦਾ ਆਹ ਕੀ ਬਣਿਆ ਫਿਰਦਾ, ਪਹਿਲਾਂ ਤਾਂ ਵਧੀਆ ਹੁੰਦਾ ਸੀ ਕਹਿੰਦਾ।
ਹਾਂ ਕਹਿੰਦਾ ਵਧੀਆ ਹੁੰਦਾ ਸੀ।
ਮਨਪ੍ਰੀਤ ਨੂੰ ਕਹਿੰਦਾ ਆ ਕੀ ਬਣਾਇਆ ਫਿਰਦਾ ਮਨਪ੍ਰੀਤ।
ਕਹਿੰਦਾ ਪਹਿਲਾਂ ਤਾਂ ਵਧੀਆ ਹੁੰਦਾ ਸੀ ਹਨਾ। ਦੋ ਹੀ ਸਰਾਂ ਨੂੰ ਮਿਲੇ, ਇੱਕ ਤਾਂ ਕੁਲਦੀਪ ਸਰ
ਆਹ ਭਗਤ ਬਾਈ ਸੀ, ਗੁੰਡਾ ਬਾਈ ਸੀ,
ਇਹ
ਵੈਲੀ ਡੰਡਾ ਤਾਂ ਚੱਕ ਲੈ ਵਿਚਾਰਾ, ਵੈਲੀ ਫੇਰ ਬਣੂਗਾ ਇਹ।
ਬੈਲੀ ਆ।
ਦੂਜਾ ਸਰ ਸੀਗਾ ਜਸਵਿੰਦਰ, ਇੱਕ ਗੁਰਪ੍ਰਸਾਦ ਰਹਿ ਗਿਆ, ਇੱਕ ਸਾਡੀ ਮੈਡਮ ਰਹਿ ਗਈ ਸ਼ਮੀਨਾ, ਸਾਡੀ ਮੈਡਮ ਰਹਿ ਗਈ
ਸੋਨਿਕਾ ਮੈਡਮ ਨਹੀਂ ਮਿਲੀ,
ਉਹ ਤਾਂ ਵੇਖ
ਸੋਨਿਕਾ ਤਾਂ ਵਾਲੀ
ਜਿਹਨੂੰ ਵੇਖ ਵੇਖ ਅਸੀਂ ਇੱਥੇ ਤਾਈਂ ਪਹੁੰਚੇ ਆ।
ਜਿਹਨੂੰ ਵੇਖ ਕੇ ਏਡੇ ਹੋ ਜਾਂਦੀ।
ਆ ਇੱਧਰ ਹੋਇਆ ਸਾਰੀ ਸਾਡੀ ਜ਼ਿੰਦਗੀ ਗਾ ਇੱਥੇ ਰਹਿ ਗਈ।
ਸਫਲ ਕਰਤੀ ਸਾਡੀ, ਹਨਾ।
ਹਾਂ, ਸਾਨੂੰ ਕਿੰਨੇ ਹਾਂ, ਇੱਕ ਗੁਰਪ੍ਰੀਤ ਮੈਡਮ ਸਾਡੀ
ਇੱਕ ਆਪਣੀ ਬੇਬੇ ਮੈਡਮ, ਬੇਬੇ ਉਹ ਗਲਤ ਨਾ ਬਾਕੀ ਉਹ ਕਿਤੇ ਵਿਖਾਣਾ ਦੇ ਕੋਈ ਗੁਰਪ੍ਰੀਤ ਮੈਡਮ।
ਬੇਬੇ ਮੈਡਮ ਬਹੁਤ ਵਧੀਆ
ਬਹੁਤ ਬਹੁਤ ਗੁਰਪ੍ਰੀਤ ਮੈਡਮ ਸਾਡੀ,
ਠੀਕ ਹੈ। ਜਲੌਰ ਸਰ, ਮਹਿੰਦਰ sir,
ਮਹਿੰਦਰ sir, Swaran sir,
favourite sir ਆਪਣੀ Swaran sir ਸੀ, ਸਵਰਨ ਸਰ ਸੀ ਫੇਵਰੇਟ ਸਿਰਾ ਸਿਰਾ ਬੰਦਾ ਸੀ ਬਈ।
ਸਵਰਨ, ਹਾਂ ਉਹ ਸਿਰਾ ਹੁੰਦਾ ਸੀ, ਗੁੱਡ ਬੰਦਾ ਸੀ ਨਾ ਬਾਹਲਾ ਉਹ ਤਾਂ।
ਪਹੁੰਚ ਗਏ ਆ ਘਰੇ।
ਪਹੁੰਚ ਗਏ ਜੀ ਘਰੇ ਤੇ ਇਧਰ ਝੋੜਾਂ ਵਾਲਾ ਮਿੱਤਰ ਵੀ ਆਇਆ ਹੋਇਆ ਆਪਣਾ, ਠੀਕ ਹੈ ਕਿ ਨਹੀਂ? ਤੈਨੂੰ ਚੱਲਦੇ ਆ ਲੈ ਕੇ ਮੇਲੇ ਤੇ ਅੱਜ, ਫਿਰ ਵਿਖਾਉਣੇ ਆ ਤੈਨੂੰ ਮੈਂ ਤੇ ਡਾਂਗਾ ਡੂੰਗਾ ਪਵਾ ਕੇ ਲਿਆਵੇਂ ਚੰਗੇ ਉਹ ਤੋਂ ਸਾਰਿਆਂ ਦੇ, ਠੀਕ ਹੈ। ਨਹੀਂ ਨਹੀਂ, ਟੈਨਸ਼ਨ ਨਾ ਮੰਨੋ। ਅੱਜ ਤਾਂ ਕਲਾਸ ਫੈਲੋ ਇਕੱਠੇ ਹੋਏ, ਗੱਲ ਹੀ ਹੋਰ ਬਣੀ ਜਾਂਦੀ ਹੈ ਨਾ, ਪੁਰਾਣੀਆਂ ਗੱਲਾਂ ਹੀ ਯਾਦ ਆ ਜਾਂਦੀਆਂ ਨੇ। ਕਿਤੇ ਤਾਂ ਕਰਦੇ ਹੁੰਦੇ ਸੀ ਕਦੇ ਜੰਗਲਾ ਪੱਟ।
ਫੀਲਿੰਗ ਗ੍ਰੇਟ ਵਧੀਆ।
ਇੱਕ ਵੇਖ ਵੇਖ ਪ੍ਰੋਜੈਕਟ ਬਹੁਤ ਲਾਏ ਆਪਾਂ,
ਕਾਪੀ ਦੇ ਪੇਜਾਂ ਕਾਪੀ ਦੇ ਪੇਜਾਂ ਇੱਕ ਸਾਡਾ ਚਮਨ ਚੰਦ ਹੁੰਦਾ।
ਪ੍ਰੋਜੈਕਟ ਕੱਪ ਬਹੁਤ ਪ੍ਰੋਜੈਕਟ ਲਾਏ ਨੇ, ਬਹੁਤ ਗੰਦ, ਬਹੁਤ ਗੰਦ ਪਾਇਆ ਭੈਣ ਚ। ਹਾਂਜੀ ਬਾਬਿਓ, ਤੇ ਹੁਣ ਹੋ ਗਏ ਟਰੈਕਟਰ ਤੇ ਜੀ, ਤੇ ਟਰੈਕਟਰ ਟਰਾਲੀ ਕੱਢਿਆ ਗਏ। ਆ ਗਿਆ ਸੀ, ਉੱਥੇ ਹੀ ਆ ਗਿਆ ਸੀ ਮੈਂ ਤਾਂ। ਆਹ ਦੇਖੋ, ਉਦਣ ਕੀ ਬਣਿਆ ਫਿਰਦਾ ਸੀ ਤੇ ਅੱਜ ਕੀ ਬਣ ਗਿਆ ਫੇਰ, ਹੈਂ? ਦੱਸੀ, ਰੋਕ ਨਾ ਨਾ ਦਿੱਤਾ ਤੂੰ। ਚੱਲ ਮੜਿਆ ਤੋਰ ਇਹਨੂੰ, ਲੈ ਕੇ ਚੱਲ ਉਧਰ, ਕੱਢ ਕੇ ਅੱਗੇ ਆਪਾਂ। ਕੰਗ੍ਰੈਚੁਲੇਸ਼ਨ ਫੇਰ ਤੋਂ।
Thank you bro.
ਤੇ ਤੇਰੀ ਵਿਵਾਹਿਕ ਜ਼ਿੰਦਗੀ ਕਿੱਦਾਂ ਚੱਲ ਰਹੀ ਆ?
ਬਾਲੀ ਵਧੀਆ, ਸੌਂਦਾ ਹੀ ਨਹੀਂ ਮੈਂ।
ਬਾਹਲੀ ਵਧੀਆ ਚੱਲ ਰਹੀ ਹੈ।
ਕਿੱਧਰ ਰੱਖਣੀ ਆ? ਇੱਧਰ।
ਬਾਹਾਂ ਜਾਣ ਦੇ, ਸਿੱਧੀ ਆਣ ਦੇ। ਕੋਠੀ ਦੀ ਬੈਕ ਸਾਈਡ ਤੋਂ ਵੀ ਲੁੱਕ ਠੀਕ ਆ ਰਹੀ ਹੈ ਯਾਰ, ਹਨਾ? ਥੋੜੀ ਜਿਹੀ ਉੱਚੀ ਹੋਰ ਕਰਨੀ ਸੀ, ਕਹਿਣ ਦਾ ਭਾਵ ਥੱਲੋਂ ਨਾ ਫੁੱਟ ਫੁੱਟ ਕੁ ਭਰਤ ਹੋਰ ਪਾਉਣੀ ਸੀ ਆਪਾਂ, ਹਨਾ? ਫੇਰ ਜ਼ਿਆਦਾ ਘੈਂਟ ਲੱਗਣੀ ਉੱਚੀ ਹੁੰਦੀ ਤਾਂ ਇਹ ਸਿਰਾ ਲੱਗ ਜਾਣਾ ਸੀਗਾ ਇਹਨੇ। ਹਾਂਜੀ, ਕਰਕੇ ਫਲਾਈ ਆ ਗਿਆ ਬਲਜੀਤ ਤੁਹਾਡੇ ਕੋਲੇ। ਆਏ ਵਿਆਹ ਵਾਲਾ ਮੁੰਡਾ, ਯੋ ਬ్రో।
ਮੁੰਡਾ ਆਪਣੇ ਵਿਆਹ ਦੇ ਵਿੱਚ ਲੱਤ ਲਾ।
ਅਰੇ ਭਾਬੀ ਗਈ ਕਿ ਇੱਥੇ ਆ ਓਏ? ਆਏ ਓਏ ਭਾਬੀ ਇੱਥੇ ਕਿ ਜਾਣ ਨਹੀਂ ਦਿੰਦਾ। ਹਾਂਜੀ ਬਾਬੇ, ਉਹ ਸੀਰੇ ਕੋਲੇ ਆਏ ਸੀ ਕਿਤੇ ਰੋਟੀ। ਹੋਰ ਸੀਰਾ ਜੀ, ਸਤਿ ਸ੍ਰੀ ਅਕਾਲ।
ਠੀਕ ਆ,
ਤੁਹਾਨੂੰ ਬਹੁਤ ਲੋਕ ਮਿਸ ਕਰ ਰਹੇ ਆ, ਕਹਿੰਦੇ ਸਾਡਾ ਸੀਰਾ ਯਾਰ ਨਹੀਂ ਦਿਖ ਰਿਹਾ। ਮੈਂ ਕਿਹਾ ਕੋਈ ਨਾ, ਸੀਰਾ ਯਾਰ ਥੋੜਾ ਝੋਨੇ 'ਚ ਵਿਅਸਤ ਹੈ। ਝੋਨਾ ਹੀ ਕਹਿੰਦਾ ਆਪਣਾ ਠੀਕ ਆ।
ਝੋਨਾ ਬਹੁਤ ਵਧੀਆ।
ਕੀ ਕਹਿੰਦਾ, ਮਾਰ ਦਿਓ ਬੰਦਾ ਇੱਕ ਅੱਧਾ, ਛਡਾ ਦੂੰਗਾ ਮੈਂ ਕਿ ਨਹੀਂ ਛਡਾਉਂਦਾ ਇਹ ਦੱਸ ਦੇ। ਹੈਂ ਕਿ ਇਹਨਾਂ ਧੱਕਾ ਨਾ ਕਰਕੇ।
ਇੰਨਾ ਨਾ ਕਰ।
ਚੱਲ ਕੋਈ ਗੱਲ ਨਹੀਂ ਸੀਰਾ, ਤੈਨੂੰ ਇਹ ਤੋਂ ਬਾਅਦ ਚਾਹ ਚੂ ਲੈ ਕੇ ਆਉਣਾ, ਤੂੰ ਰੈਸਟ ਕਰ, ਚਿੱਲ ਕਰ, ਜਿੰਨਾ ਕੰਮ ਹੁੰਦਾ ਕਰ, ਤੇ ਬਸ ਜੇ ਬਾਹਲਾ ਪ੍ਰੈਸ਼ਰ ਪੈਂਦਾ ਤਾਂ ਬਹਿ ਵੀ ਜਾ, ਕੋਈ ਦਿੱਕਤ ਵਾਲੀ ਗੱਲ ਨਹੀਂ, ਕੰਮ ਹੁੰਦੇ ਹੀ ਰਹਿਣੇ ਆ। ਚੰਗਾ ਮੈਂ ਜਾਣਾ। ਆ ਗਏ ਬਾਦਲ ਤੇ ਵਾਲ ਪੁੱਟੀ ਦਾ ਗੱਟਾ ਲੈਣ ਆਏ ਆ ਬਈ, ਤੇ ਕਿਉਂਕਿ ਮਿਸਤਰੀ ਤੇ ਆ ਗਿਆ ਆਪਾਂ ਨੂੰ, ਉਹਦੇ ਬਾਰੇ ਵੀ ਘਰੇ ਆ ਕੇ ਗੱਲਬਾਤ ਕਰਾਂਗੇ ਆਪਾਂ। ਕਿਹੜਾ ਪੁੱਟੀ ਦਾ ਇੱਕ ਗੱਟਾ ਲੈ ਚੱਲੀਏ। ਚੱਕ ਲਿਆਂਦਾ ਜੀ ਬਾਦਲੋਂ ਵਾਲ ਪੁੱਟੀ ਦਾ ਗੱਟਾ। ਪਹਿਲਾਂ ਲੈਂਦੀ ਸੀ ਆਪਾਂ JK the and ਇਸ ਵਾਰ ਹੈ ਏਸ਼ੀਅਨ ਪੇਂਟਸ ਦੀ, ਠੀਕ ਹੈ। ਕੰਪਨੀਆਂ ਦੋਵੇਂ ਸਿਰ ਹੈ। ਤੇ ਚੋਬਰ ਵੀ ਆ ਗਿਆ ਤੇ ਆਪਣਾ ਕਕਣਾ ਬੇਲੀ ਵੀ ਬੈਠਾ ਹੈ, ਯੋ ਬ్రో, ਠੀਕ ਹੈ। ਤੇ ਧੋੜ ਵਾਲੇ ਮੁੰਡੇ ਨੇ ਆਉਣ ਸਾਰ ਇੱਕ ਚੰਗਾ ਕੰਮ ਕੀਤਾ, ਚੰਗਾ ਕੀ ਬਹੁਤ ਹੀ ਜ਼ਿਆਦਾ ਚੰਗਾ ਕੰਮ ਕੀਤਾ। ਉਹ ਬੇਬੇ ਦੀ ਫੋਟੋ ਆ ਕੇ ਮਗਰ ਜਾਂਦੀ ਸੀਗੀ, ਮੁਕੰਦ ਕੌਰ।
ਤੇ ਬੱਚੇ ਬਾਹਰ ਵਾ ਦੇ ਬਈ ਇਹਨੇ। ਤੇ ਇੱਧਰ ਇਹ ਬੱਚੇ ਬਾਹਰ ਰੱਖੇ ਛਤਰੀ ਤੇ, ਤੇ ਇਧਰੋਂ ਬਈ ਦੋ ਕਬੂਤਰ ਚੱਕਦੇ ਆ ਆਪਾਂ, ਮੁੰਡੇ ਫੜੀ ਜਾਂਦੇ ਆ। ਉਹ ਮੰਨ ਕੇ ਕਹਿੰਦਾ ਦੋਵੇਂ ਕਬੂਤਰ ਜੋੜੀਆਂ 'ਚ ਪਾਉਣੇ ਆ ਤੇ ਇੱਧਰ ਹੋਰ ਕਬੂਤਰੀ ਨਾਲ ਨਾ ਲੱਗ ਜਾਣ। ਇੱਕ ਤਾਂ ਖੇਤਾਂ ਦਾ ਪੱਠਾ ਹੋ ਗਿਆ, ਇੱਕ ਵੱਡਾ ਕਬੂਤਰ ਚਿੱਟੀਆਂ ਵਾਲਾ ਹੋ ਗਿਆ, ਠੀਕ ਹੈ ਕਿ ਨਹੀਂ? ਤੇ ਉਹ ਕਬੂਤਰੀ ਨਾਲ ਲੱਗਿਆ ਪਿਆ ਸੀ ਇੱਧਰ ਨਾ ਇਹ, ਤਾਂ ਕਰਕੇ ਇਹਨਾਂ ਨੂੰ ਪਿੰਜਰੇ ਛੱਡ ਦਿਓ ਬਾਈ ਬਣੇ ਜਾ ਕੇ ਆਪਣੇ ਉੱਥੇ ਆਪਣੇ ਬੈੱਡਰੂਮ 'ਚ। ਤੇ ਆਪਣੀ ਦੇਸੀ ਦਵਾਈ ਲਿਆਓ ਚੱਕ ਕੇ ਕਬੂਤਰਾਂ ਵਾਲੀ। ਬਸ ਦੋ ਕਬੂਤਰਾਂ ਨੂੰ ਦੇਣੀ ਆ, ਹੋਰ ਨਹੀਂ ਬਾਲਿਆਂ ਨੂੰ ਦੇਣੀ। ਬਸ ਇੱਕ ਹੋਰ ਕਬੂਤਰੀ ਇੱਕ ਉਹਨੂੰ ਦੇ ਦਾਂਗੇ। ਚੱਲ ਇੱਕ ਕਬੂਤਰੀ ਰਹੀ ਗਲੀ ਬਗਲ ਵਾਲਿਆਂ ਚੋਂ, ਉਹ ਮੈਨੂੰ ਧਰਦੀ ਵੀ ਨਹੀਂ। ਪਹਿਲਾਂ ਤਾਂ ਬੱਚੇ ਵੇਖ ਗਏ, ਦੋਵੇਂ ਕੱਢ ਲਏ ਕਿ ਨਹੀਂ? ਹਾਂ, ਇੱਕ ਕੱਢ ਲਿਆ ਬੱਚਾ ਖੰਡ ਰਹੇ, ਇੱਕ ਕੱਢ ਲਿਆ। ਤੇ ਉਧਰ ਚੋਬਰ ਇੱਧਰ ਕਬੂਤਰਾਂ ਫੜਦਾ, ਇਹਨਾਂ ਨੂੰ ਮੈਡੀਸਨ ਦੇਣੀ ਆ। ਇੱਕ ਤਾਂ ਫੜ ਵੀ ਲਈ, ਫੜ ਜਾ ਇੱਕ ਮਿੰਟ ਜਿਹੜਾ ਤਾਂ ਨਹੀਂ ਮੈਂ ਹੋਰ ਹੀ ਕੋਈ ਪੱਟੀ ਨਾ ਬਾਹਰਲੇ ਪਾਸੇ ਹੁਣ।
ਜੀ ਉਸਤਾਦ ਜੀ।
ਚਲ ਕੋਈ ਗੱਲ ਨਹੀਂ, ਸਿੱਟ ਦੇ ਇਹਦੇ ਅੰਦਰ ਜੀਵਨ ਕੀ ਬੂਟੀ ਸਿੱਟਤੀ ਇਹਦੇ ਅੰਦਰ।
ਗੋਲੀ ਅੰਦਰ ਯਾਰ ਜਲੰਧਰ।
ਤੇ ਕੋਈ ਨਾ, ਇਹ ਤਾਂ ਛੱਡਤੀ ਮੈਂ ਫੜ। ਹੁਣ ਇੱਧਰ ਬੱਚਾ ਦੇਖ ਲਏ ਬਈ ਆਪਾਂ ਨਿਕਲਿਆ ਹੈ ਕਿ ਨਹੀਂ। ਸਿਰਫ ਦੋ ਬੱਚੇ ਰਹਿ ਗਏ ਹੋਣਗੇ ਹੋਏ ਇਸ ਹਿਸਾਬ ਤੇ ਤਾਂ ਨਾ। ਜੇ ਇਹਨੇ ਕੱਢ ਲਿਆ ਫਿਰ ਉਹਦੇ ਵਰਗੀ ਰੀਸ ਹੀ ਕੋਈ ਨਹੀਂ। ਹਾਓ ਬ్రో, ਨਹੀਂ ਕੱਢਿਆ ਭੈਣਚੋ ਉਸਤਾਦ ਜੀ। ਚੱਲ ਕੋਈ ਨਾ, ਸ਼ਾਮ ਤੱਕ ਵੇਟ ਕਰਦੇ ਆ, ਇਹ ਸ਼ਾਮ ਤੱਕ ਮੇ ਵੀ ਨਿਕਲਿਆ ਆਵੇ ਇਹਨਾਂ ਚੋਂ। ਫਾਸਟ ਵਾਲਾ ਮੁੰਡਾ ਸੁਖਜਿੰਦਰ ਪਿਉਰੀ ਵਾਲਾ ਉਸਤਾਦ ਸਾਹਿਬ, so many ਫਾਸਟ ਹੈ।
so many fast.
ਇੰਨਾ ਟਾਈਮ ਮੈਨੂੰ ਉਧਰਲੇ ਘਰੋਂ ਚਲਾਦਾ, ਉਹਨੇ ਟਾਈਮ 'ਚ ਪਿਓਰ ਮਾਨਾ ਆ ਜਾਂਦਾ ਸਾਡੇ ਪਿੰਡ, ਠੀਕ ਹੈ ਕਿ ਨਹੀਂ?
ਲੋ ਉਸਤਾਦ ਜੀ, ਤਿੰਨ
ਨਵੀਂ ਲੋਅਰ ਟੀ-ਸ਼ਰਟ ਪਾ ਗਿਆ ਮੁੰਡਾ, ਕਹਿੰਦਾ ਮੇਲੇ ਤੇ ਜਾਣਾ।
ਗੋਲੀਆਂ ਲਾਓ, ਟੱਟੀਆਂ ਪਰਲ ਭਰ ਲਾਉਣੇ।
ਲਓ ਜੀ, ਓਕੇ ਹੋ ਗਿਆ। ਲਓ ਜੀ, ਸਵੇਰ ਦੀ ਡਾਈਟ ਵੀ ਰੱਖ ਦਈਏ ਇਹਨਾਂ ਦੀ, ਕਿਉਂਕਿ ਬੱਚੇ ਬੁੱਚੇ ਨਿਕਲ ਆਏ ਨਾ, ਦਾਣੇ ਖਾਂਦੇ ਆ। ਸਵੇਰ ਘੱਟ ਪਾਉਣੇ ਆ, ਸ਼ਾਮ ਨੂੰ ਡੱਕਵੇਂ ਦਾਣੇ ਪਾਉਣੇ ਆ। ਚਲੋ ਜੀ ਪਾਸੇ ਉਸਤਾਦ ਜੀ ਨਿਕਲੇ ਬਾਹਰ।
ਗੋਲੀ ਅੰਦਰ ਯਾਰ ਜਲੰਧਰ।
ਹਾਂਜੀ, ਇੱਧਰ ਵੀ ਰੱਖ ਦੇ ਦਾਣੇ। ਬਸ ਓਕੇ ਰਿਪੋਰਟਾਂ ਹੋਊਗਾ। ਲਾ ਤੇ ਲੋਕ ਸਾਰੇ ਗੁੱਡਿਆਂ ਨੂੰ। ਤੇ ਵਾਲ ਪੁੱਟੀ ਵਾਲਾ ਬੰਦਾ ਸੱਦ ਗਿਆ ਆਪਣਾ ਸੱਚ, ਉਹ ਤਾਂ ਕਰ ਦੂਗਾ ਆਪਦਾ ਕੰਮ। ਬਲਜੀਤ ਕਰ ਨਰਹੂਆ, ਬਲਜੀਤ ਕਰ ਰਿਸ਼ਤੇਦਾਰ। ਗੱਡੀਆਂ ਦਿਖਾ ਗਏ ਜੀ, ਸਭ ਸੇਲ ਹੈ ਇੱਕ ਨੂੰ ਛੱਡ ਕੇ, ਕੱਲਾ ਸਾਡੇ ਘੋੜੇ ਨੂੰ ਛੱਡ ਕੇ। ਇੱਕ ਇਧਰ ਆ ਖੜਾ ਜਮਾ ਫਰੈਸ਼ ਪੀਸ, ਨਵਾਂ ਮਾਲ। ਇਧਰ ਦੇਖੋ ਜੀ, CT 100 Hero HF Deluxe Splendor CD Deluxe motorcycle. ਮੋਟਰਸਾਈਕਲਾਂ ਦੀ ਤਾਂ ਮੰਡੀ ਲੱਗੀ ਪਈ ਆ ਮੇਰੇ ਵੀਰੋ। ਵੇਖਿਓ ਕਦੇ ਵੀਡੀਓ 'ਚ ਵੇਖ ਕੇ ਚੱਕਣ ਦੇ ਨਾ ਜੋ ਟੰਬਾ ਸਾਡੇ ਕੋਲ ਵਾਲਾ ਵੱਡਾ, ਕਿਤੇ ਆਖਾਂ ਵੀ ਉੱਤੋਂ ਲੈ ਆਉਣਾ ਲੂਹ ਕੇ ਹੋਣਾ ਸੀ ਇੱਕ ਅੱਧਾ। ਉਹ ਘੁੱਗੀ ਬਾਹਰ ਭਜਾ ਦੀ ਓਏ। ਕੋਈ ਨਾ ਕੋਈ ਨਾ, ਚੋਬਰ ਬੱਚੇ ਉਹ ਕਰਨਗੇ ਸੀ ਅੰਦਰ ਤੇ ਘੁੱਗੀ ਬਾਹਰ ਕੱਢਤੀ ਪਾ ਕੇ ਰਹਿਣ। ਕੋਈ ਨਾ ਕੋਈ ਨਾ, ਆਪੇ ਜਾਊਗੀ, ਆਪੇ ਜਾਊਗੀ।
ਲਾ ਲੈਂਦੇ ਨੇ ਗੇੜੇ।
ਨਹੀਂ ਚੱਲ ਚੱਲ, ਬਹੁਤ ਬਾਹਲੀ ਅਗੜ ਕਰਦੀ ਆ ਨਾ ਓਏ।
ਨਿਕਲ ਕਿਹੜੇ ਵੇਲੇ ਗਈ ਯਾਰ? ਗੇਟ ਤਾਂ ਭੇੜਿਆ ਸੀ ਮੈਂ, ਗੇਟ ਤਾਂ ਭੇੜਿਆ ਸੀ।
ਬੱਚੇ ਰੱਖਿਆ ਨੇ ਦੋਵੇਂ? ਓਕੇ, ਉਹ ਪੌੜੀ ਕੱਢ ਲਿਆ ਬਾਹਰ।
ਲੱਗੀ ਰਹਿੰਦੇ ਮੈਂ।
ਨਹੀਂ ਨਹੀਂ, ਕੱਢ ਲੈ, ਇੱਥੋਂ ਕੋਠੇ ਚੜਨਾ ਪੈਂਦਾ ਭੱਜ ਕੇ ਕਈ ਵਾਰੀ। ਐਂ ਜੰਨ ਚੜਵਾ ਐ ਤਿਆਰ ਹੋਇਆ ਫਿਰਦਾਗਾ ਹੈ। ਸਹੀ ਗੱਲ ਐ।
ਹੋਰ ਸੁੱਖਿਆ ਕਿਵੇਂ? ਓਕੇ ਬਾਹਲੀ ਤਿਆਰੀ ਖਿੱਚੀ ਪਈ ਏਡਾ ਤਾਂ ਤੇ ਸਗਣ ਤੇ ਨਹੀਂ ਇੰਨੀ ਤਿਆਰੀ ਕਰਕੇ ਜਾਂਦੇ ਹੁੰਦੇ।
ਓਕੇ ਓਕੇ। ਉੱਥੇ ਉਹ ਭੈਣ ਕੇ ਬੰਦੇ ਨੂੰ ਵੇਖ ਕੇ ਆਉਣਾ, ਉੱਥੇ ਮਿਲ ਕੇ ਆਉਣਾ, ਤੈਨੂੰ ਵੀ ਦੱਸ ਕੇ ਇੱਧਰ ਨੂੰ ਆ।
ਬੰਦੇ ਨੂੰ ਨਾ ਮਿਲ ਕੇ ਆਉਣਾ, ਟੰਬੇ ਨਾ ਪਵਾ ਤੇ ਅਸੀਂ ਵਾਣੋ ਵਾਣੀ ਹੋ ਜਾਂਗੇ ਸਿੱਧਾ ਪਿੰਡ ਨੂੰ। ਚਲੋ ਚੱਲ ਗਏ ਭਾਈ। ਮੋਟਰਸਾਈਕਲ ਵਾਕਈ ਬਾਹਲੇ ਹੋ ਗਏ, ਇੱਕ ਹੋਰ ਆ ਗਿਆ ਯਾਰ ਪੁਰਾਣਾ ਝੋਟਾ। ਇਹਦੀ ਇੱਕ ਸਿਫਤ ਆ ਮੋਟਰਸਾਈਕਲ ਦੀ, ਪੰਜਾਹਾਂ ਦਾ ਤੇਲ ਪਾ ਕੇ ਜਿੱਥੇ ਮਰਜ਼ੀ ਲੈ ਜਾ।
ਬਸ 15 ਮਿੰਟ ਗਏ ਆ।
ਹਾਂ, ਪੰਜਾਹਾਂ ਦਾ ਤੇਲ ਪਾ ਕੇ ਜਿੱਥੇ ਮਰਜ਼ੀ ਲੈ ਜਾ। ਹੁਣ ਭਾਣੂ ਪੰਜਾਹਾਂ ਦਾ ਜੇ ਰੁਕ ਗਿਆ ਤਾਂ ਐਡਾ ਭੈੜਾ ਏ। ਹਾਂ
90 ਦਾ ਤੇਲ ਪਾ ਕੇ ਗਈ ਸੀ ਕਬੂਤਰ ਵੱਲ।
ਹਾਂ, ਉਹ ਮਣੀਆਂ ਵਾਲੇ ਗਏ ਸੀ ਨਾ।
ਖੇਤ ਚ ਡਿਊ ਪੀਤੀ ਜਦੋਂ।
ਚਲੋ ਭਾਈ ਚੱਲ ਪਏ ਮੇਲੇ ਤੇ, ਲੈ ਕੇ ਮੋਟਰਸਾਈਕਲ ਐਂਡ ਬਾਈਕਾਂ। ਇੱਕ ਮੋਟਰਸਾਈਕਲ ਹੈ, ਟੂ ਮੋਟਰਸਾਈਕਲ ਹੈ, ਸਾਡਾ 3 ਮੋਟਰਸਾਈਕਲ, ਠੀਕ ਹੈ ਕਿ ਨਹੀਂ? ਜਾਵਾਂਗੇ, ਮੱਥਾ ਟੇਕਾਂਗੇ, ਬਸ ਓਨਲੀ ਜਾ ਕੇ ਗੁਰੂ ਦੇ ਲੜ ਲੱਗ ਜਾਣਾ। ਚੰਗਾ, ਕਿੱਧਰ ਅੱਗੇ?
ਉਹ ਚੱਕੀ ਵਾਲੇ ਦੇ।
ਅਗਲੇ ਘਰ ਦੇ
ਉਹ ਇੱਥੇ ਹੀ ਲੋਟ ਆ ਓਏ। ਓਏ ਅੱਗੇ ਆ।
ਉਹ ਜਿੱਧਰ ਮਰਜ਼ੀ ਲਾ ਲੂ ਦਿਓ ਯਾਰ, ਕਿਉਂ ਐਟਮਾਂ ਲਾਂਗਾ? ਚਲੋ ਜਿੱਧਰ ਮਰਜ਼ੀ ਲਾ ਦਿਓ ਯਾਰ, ਇੱਥੇ ਠਾਲ ਦੇ ਲੈ ਆ, ਚੰਗੀ ਭਲੀ ਛਾਂ ਹੈ ਇੱਥੇ, ਇੰਨਾ ਹੀ ਕੰਮ ਹੈ, ਉਹੀ ਭਰਮਾਂ ਚ ਪਾਈ ਜਾਂਦੇ ਆ। ਲਾਇਆ ਕਿਤੇ ਲੋੜ ਜਾ ਲਾਦਾ, ਜਿੱਥੇ ਲੋੜ ਜਾ ਲਾਦਾ ਲਾ ਦੇ, ਇੱਥੇ ਲਾ ਦੇ। ਸੁੱਚ ਕੱਟ ਕੇ ਕਰਦੇ ਟੇਢੀ। ਬੈਗ 'ਚ ਵੇਖ ਲੈ ਕੋਈ ਸਮਾਨ ਤਾਂ ਨਹੀਂ ਪਿਆ ਆਪਣਾ ਜ਼ਰੂਰੀ ਦਸਤਾਵੇਜ਼ ਕਾਗਜ਼। ਇਹਨੂੰ ਪਈ ਐ, ਕੋਈ ਗੱਲ ਨਹੀਂ। ਬਾਬਾ ਜੀ ਦੀ ਸਮਾਧ ਦੀ ਵੀਡੀਓ ਬਣਾ ਲਈਏ ਆਪਾਂ। ਸੰਗਤਾਂ ਬਹੁਤ ਆਈਆਂ ਹੋਈਆਂ ਬਾਬੇ, ਉਹ ਮੇਲਾ ਪੂਰਾ ਭਰਿਆ ਪਿਆ ਨਾ, ਪੂਰਾ ਵਧੀਆ ਹੈ। ਅੱਗੇ ਰਸਤਾ ਬੰਦ ਹੈ, ਠੀਕ ਹੈ।
ਰਸਤਾ ਬੰਦਾ ਬੈਕ ਆਇਆ।
ਚਲੋ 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 ਚਲੋ। ਇੱਕ ਯਾਰ ਨਾ ਐਨਕ ਲੈ ਕੇ ਜਾਣੀ ਆ, ਆ ਸਪੈਸ਼ਲੀ ਹੱਥ ਨੇ ਲੈ ਕੇ ਆਵਾਂਗੇ, ਨਾਲੇ ਉਹਨੂੰ ਮੇਲਾ ਸਸਤਾ ਹੋ ਜਾਊਗਾ।
32 ਬੋਰ ਹੋਏਗਾ।
ਕੀ ਓਏ ਆਹ ਵੀ ਕਾਂਟੇ ਵੀ ਲੈਣੇ ਆ ਇੱਕ।
ਤੇ ਆ 32 ਬੋਰ ਵੀ ਹੈਗਾ ਓਏ।
ਕਿਹੜੀ ਬੱਤੀ ਬੋਰ? ਉਹ ਚਲਾਣ ਆਉਂਦਾ ਵੇਖ ਕੇ ਸਾਰਾ ਮੇਲਾ ਉੱਡ ਜੂ ਇਹਦੇ ਨਾਲ ਤਾਂ। ਇੱਕ ਕਾਂਟੇ ਲੈ ਜਾਣੇ ਆ, ਇੱਕ ਝੁਮਕੇ ਲੈ ਜਾਣੇ ਆ, ਇੱਕ ਝਾਂਜਰ ਲੈ ਜਾਣੀ ਆ, ਪਰ ਸਾਰਾ ਸਮਾਨ ਉਦੋਂ ਲੈ ਕੇ ਆਣਾ ਜਦੋਂ ਹੱਥ ਨੇ ਮੇਲਾ ਸਸਤਾ ਹੋ ਗਿਆ।
ਜਦੋਂ ਆਪਾਂ ਬਾਜੀ ਜਾਂਦੇ ਹੱਥ ਨੇ ਸਸਤਾ ਹੋ ਜਾਂਦਾ।
ਹਾਂ ਚਲੋ ਚੱਲ ਗਏ। ਕੀ ਹੋ ਗਿਆ? ਬਸ ਥੋੜੀਆਂ ਹੀ ਯਾਰ ਇੱਥੇ, ਕੋਈ ਐਡਾ ਕੋਈ ਜ਼ਿਆਦਾ ਹੈ ਨਹੀਂ ਓਪਨ ਕੰਮ ਹਨਾ ਵੀ ਆਪਾਂ ਆਖਦੇ ਮੇਲਾ ਵੱਡਾ ਹੋਊਗਾ। ਚਾਰ ਕੁ ਦੁਕਾਨਾਂ ਇੱਧਰ ਆ, ਚਾਰ ਕੁ ਇੱਧਰ ਆ, ਚਾਰ ਕੁ ਇੱਧਰ ਆ, ਬਸ। ਠੀਕ ਹੈ ਕਿ ਨਹੀਂ? ਹਾਂ ਇਹ ਯਾਰ ਹੱਥ ਨੇ ਲਵਾਂਗੇ, ਹੱਥ ਨੇ ਮੇਲਾ ਸਸਤਾ ਹੋਇਆ, ਤੁਹਾਨੂੰ ਮੈਂ ਜ਼ਿਆਦਾ ਆਖੀ ਤੇ ਜਾਂਦਾ। ਠੀਕ ਹੈ ਕਿ ਨਹੀਂ? ਹਾਂ ਹੱਥ ਨੇ ਲਵਾਂਗੇ ਇਸ ਤਾਂ।
ਆਥਰੇ ਲਵਾਂਗੇ, ਆਥਰੇ 5 ਹੋਏ ਆਈ।
ਠੀਕ ਹੈ ਕਿ ਨਹੀਂ? ਚਲੋ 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 ਚੁੱਪ, ਵੀਡੀਓ ਵੀ ਮਾਰੀ ਆ ਨਾਲ ਨਾਲ। ਇੱਕ ਤਾਂ ਬਾਹਲੀ ਗੈਂਗ ਵਾਂਗ ਫਿਰਦੀ ਆ ਪਿੰਡ ਵਾਲੀ ਸਾਰੇ। ਵਧੀਆ ਵਧੀਆ, ਓਕੇ ਸੈੱਟ ਹੈ।
ਆ ਗਏ ਦੋ।
ਚਲੋ ਚਲੋ ਚਲੋ। ਉਹ ਭਰਾਵਾ ਮੁਰੇ ਹੀ ਫਿਰਦਾ, ਕੀ ਭਾਲਦਾ ਹੈ? ਬੁਲਾਣਾ ਬਣੇ ਅੱਜ ਕੁੱਟਾਂਗੇ ਤੈਨੂੰ ਅਸੀਂ। ਹਾਂ ਓਏ ਕੋਈ ਉਹ ਪਿਆਓ ਯਾਰ ਮੈਨੂੰ, ਓਏ ਐਨਰਜੀ ਡਰਿੰਕ ਪਿਆਓ ਕੋਈ।
ਇੱਥੇ ਹੋਣਾ ਬੋਲ ਪਏ ਕੁੱਟਣਗੇ ਨਹੀਂ ਮੇਰੇ ਸਾਲੇ।
ਹਾਂ 20-25 ਹੋ ਗਏ ਉਹਨਾਂ ਨੇ ਇਕੱਠੇ। ਸਰਦਾਈ ਰਗੜੀ, ਗੰਨੇ ਦਾ ਜੂਸ, ਫਰੂਟ ਬੀਅਰ।
ਲਓ ਬਈ ਮਿੱਤਰਾ,
ਪੂਰਾ ਟੁੱਟ ਵਰਤ ਰਿਹਾ ਲੰਗਰ ਜੀ। ਫਰੀ ਦੀਆਂ ਜਲੇਬੀਆਂ ਹੋਣ, ਸਾਰੇ ਹੱਥ ਮਚਾਲੇ। ਸਤਿ ਸ੍ਰੀ ਅਕਾਲ ਜੀ। ਵਧੀਆ ਵਧੀਆ ਬਾਈ ਜੀ। ਤੇ ਜਲੇਬੀਆਂ ਖਾਓ, ਫਰੀ ਦਾ ਲੰਗਰ ਨਾ ਖਾਓ।
ਕਹਿੰਦਾ ਬਸ।
ਆਹ ਵੀ ਸੰਗਤ ਦਿਖਾ ਦੇ ਇੱਧਰ, ਸੰਗਤ ਸਹੀ ਆ ਮੁੰਡਿਓ,
ਲੋਟ ਆ ਕੰਮ, ਪੂਰਾ ਕੰਮ ਲੋਟ ਆ।
ਓਕੇ, ਆਪਾਂ ਛੁੱਟਦੇ ਆਂ ਬਈ। ਕਰਨਾ ਆਪਾਂ ਵਲੌਗ ਸ਼ੂਟਿੰਗ ਕਰਨੀ ਆ, ਸੰਗਤ ਵਿਖਾਉਣੀ ਆ, ਮੇਲਾ ਵਿਖਾਉਣਾ, ਮੁੱਕਦੀ ਗੱਲ ਇੱਥੇ ਆ, ਠੀਕ ਹੈ ਕਿ ਨਹੀਂ? ਇੱਧਰੋਂ ਐਂ ਕਰਕੇ ਇੱਧਰੋਂ ਲਗਭਗ ਸਾਰੀ ਸੰਗਤ, ਇੱਧਰ ਸਾਰੀ ਗੈਂਗ ਬੈਠੀ ਹੋਈ ਹੈ। ਇੱਧਰਲੀ ਗੈਂਗ ਵੀ ਦਿਖਾ ਦਿਆਂ ਮੈਂ ਸਾਰੀ, ਸਾਡੀ ਸੰਗਤ ਵੀ ਹੈਗੀ, ਠੀਕ ਹੈ ਕਿ ਨਹੀਂ?
ਇਹ ਵਾਲਾ
ਹੋਰ ਬਾਈ ਠੀਕ ਆ, ਠੀਕ ਆ, ਵਧੀਆ। ਮੇਨ ਉਸਤਾਦ ਆ ਫਿਰਦਾ ਸਾਡਾ ਆਲੂ ਬੁਖਾਰੇ ਵਾਲਾ। ਇਹ ਆਲੂ ਬੁਖਾਰਾ ਲਾਉਣ ਦੀ ਤਿਆਰੀ 'ਚ ਫਿਰਦੇ ਵੀ ਇਹਨੂੰ ਆਇਆ ਅਮਰੀਕੀ ਉਸਤਾਦ ਵੀ ਵਿਖਾਉਣ ਆਏ ਸੀ।
ਅਮਰੀਕੀ ਸਟਾਰ ਵੀ ਸੀਗੇ।
ਆਲੂ ਬੁਖਾਰਾ ਲਾਉਣਾ ਓਏ, ਓਏ ਆਲੂ ਬੁਖਾਰਾ ਲਾਵੇਂਗਾ?
ਅੱਜ ਦੂਜਾ ਲਾਉਣਾ।
ਕਿਹੜਾ ਲਾਵੇਂਗਾ? ਬਾਕੀ ਮੇਲਾ ਭਰਿਆ ਯਾਰ, ਠੀਕ ਆ ਨਾ, ਸਮਾਧ ਤੇ ਬੈਠੇ ਹੈਗੇ ਤੇ ਗਰਮੀ ਜ਼ਿਆਦਾ ਵਾ ਵੀ, ਹੋਰ ਕੋਈ ਦਿੱਕਤ ਨਹੀਂ ਨਾ, ਗਰਮੀ ਨਜਾਇਜ਼ ਆ, ਤਾਂ ਕਰਕੇ ਘੁੰਮਣ ਫਿਰਨ ਨੂੰ ਜੀ ਨਹੀਂ ਕਰਦਾ ਵਾ। ਬੈਠ ਕੇ ਮੇਲਾ ਵਿਜ਼ਿਟ ਕਰ ਰਹੇ ਆ, ਆਉਂਦੇ ਜਾਂਦੇ ਰਾਹੀਆਂ ਨੂੰ ਵੇਖ ਰਹੇ ਆ, ਤੇ ਤੁਸੀਂ ਵੀ ਦੇਖੋ ਨਾ, ਹੌਲੀ ਹੌਲੀ ਮਾਰੋ ਨਿਗਾ, ਕੋਈ ਦਿੱਕਤ ਨਹੀਂ। ਓ ਯਾਰ ਬਣਾ ਲੈਂਦੇ ਨੂੰ ਯਾਰ, ਮੋਰੀ ਕਢਾਉਣੀ ਐ ਇੱਕ
ਤੇਰੀ ਮੋਰੀ ਬੰਦ ਹੈ?
ਇੱਕ ਹੈਗੀ ਐ,
ਬੰਦ ਹੋ ਗਈਆਂ ਦੋਵੇਂ।
ਬੰਦ ਹੈ।
ਚੱਲ ਕਢਾ ਫਿਰ, ਕੀ ਤੋਂ ਕਢਾਉਣਾ ਉਹਨੂੰ ਕਾ ਸੌਦਾ ਕਹ ਮੋਰੀ ਕੱਢ ਕੇ ਦੇ ਮੇਰੇ।
ਲੱਗਣ ਨਹੀਂ ਉਹਨੂੰ ਕਹਿ।
ਇੱਕ ਮਿੰਟ, ਇੱਧਰ ਆਵੇਂਗਾ, ਇੱਧਰ ਆ ਕੇ ਬਈ ਓਏ। ਬਿਨਾਂ ਦਰਦ ਤੋਂ ਕੰਨ ਬਿੰਨੇ ਜਾਂਦੇ ਹਨ, ਜੇ ਦਰਦ ਹੋ ਗਿਆ ਤਾਂ ਲਵਾਂਗੇ ਅਸੀਂ।
ਬਿਨਾਂ ਦਰਦ ਤੋਂ ਕੰਨ ਬਿੰਨੇ ਜਾਂਦੇ ਹਨ। ਆ ਵੇਖੀ, ਬਿਨਾਂ ਦਰਦ ਤੋਂ ਬੰਦੇ ਜਾਂਦੇ ਨੇ।
ਬਿੰਨੇ ਜਾਂਦੇ ਹਨ, ਤੇ ਇਹ ਦਰਦ ਹੋ ਗਿਆ ਬਈ ਫੇਰ ਲਵਾਂਗੇ ਅਸੀਂ ਸਾਰੇ ਪੈਸੇ ਵਾਪਸ।
ਨਹੀਂ ਹੁੰਦਾ, ਨਹੀਂ ਹੁੰਦਾ। ਮੈਂ ਦੋਵੇਂ ਬਣਾਏ ਸੀ, ਦੋਵੇਂ ਬਣਾਏ ਸੀਗੇ।
ਕਢਾ ਲਏ ਹੁਣ ਬਣਦੇ ਤੇਰਾ ਕਿ ਨਹੀਂ?
ਉਹ ਪਤਾ ਨਹੀਂ ਕਿਹਨੂੰ ਸਾਦਾ ਨਾ, ਮੈਨੂੰ ਬਿੰਨਾ ਨਹੀਂ ਆਉਂਦਾ।
ਇਹ ਬਣ ਦੀ ਮਾਂ ਇਹ ਮਾਰਤਾ ਸਾਡੇ ਜਵਾਕ ਦੇ।
ਹਾਏ ਹਾਏ,
ਕੰਮ ਹੁੰਦਾ ਯਾਰ।
ਇੱਕ ਬਣਾਉਣਾ ਸੀਗਾ
ਇੱਕ ਹੀ
ਆ ਵੇਜੀ ਟਪਾ ਦਾ ਓਏ, ਖੜ ਜਾ ਭਰਾਵਾ, ਵੇਖੀ ਬਾਈ ਨਿਗਾਹ ਨਾਲ ਸੱਟ ਨੰਬਰਾਂ ਦੀ।
ਇਹ ਕਹਿੰਦਾ ਮੈਂ ਪਿਓਰ ਬਣੂਗਾ, ਪਿਓਰ ਬਣੂਗਾ ਕਹਿੰਦਾ। ਹਾਂ, ਇੱਧਰ ਮੂੰਹ ਕਰੀ ਜਾਣਾ ਏ, ਇੱਧਰ ਮੂੰਹ ਕਰੀ, ਜਮਾ ਅਸਲੀ ਲੱਗਦਾ ਆ।
ਹਾਏ ਖੂਨ ਤਾਂ ਹੀ ਨਿਕਲਿਆ ਓਏ। ਕੋਈ ਨਾ ਕੋਈ ਨਾ, ਸਹੀ ਹੈ ਲੋਕ ਬਸ। ਆ ਪਿਓਰ ਕਰਤਾ ਬਲੱਡ, ਉਹ ਦੇਖ ਆ ਪਿਓਰ ਕਰਤਾ ਬਲੱਡ ਇਹਦਾ। ਆਏ ਚੱਲ ਗਏ
ਮੈਂ ਕਿਹਾ ਪਹਿਲਾਂ ਨਕਲੀ ਲਾਵੇ, ਹੁਣ ਜਮਾ ਅਸਲੀ।
ਲਓ ਜੀ, ਇਹ ਹੁੰਦੀ ਆ ਕਲਾ, ਠੀਕ ਆ ਕਿ ਨਹੀਂ? ਆਈਡੀ। ਚਲੋ ਬਈ ਮੇਲੇ ਦੀ ਕਰਾ ਦੀ ਸਮਾਪਤੀ ਚੋਬਰਾਂ ਨੇ।
ਨਹੀਂ ਆ ਗਿਆ, ਲੈ ਪਿਆ, ਲੈ ਪਿਆ।
ਉਹ ਭੈਣ ਜੋ ਲੋਕ ਜੋ ਲੋਕ ਜੋ ਲੋਕ ਜੋ ਲੋਕ ਜੋ ਮਾਰਤੇ ਮਾਰਤੇ ਓ ਮਾਰਤੇ ਜੀ। ਹਾਂਜੀ, ਇੱਕ ਹੱਥ ਮਿਲਾਓ ਜੀ। ਇਹ ਖੰਡ ਦੀ ਆਪਾਂ ਸਪੈਸ਼ਲ ਕਲਿੱਪ ਸ਼ੂਟ ਕੀਤੀ ਹੈ ਵਿੱਚ। ਬਾਕੀ ਬਾਹਰ ਆ ਗਿਆ ਮੀਂਹ ਭੱਜ ਕੇ ਵੀ ਸਭ ਗਲਾ ਅੰਦਰ ਆ ਗਈ ਭੱਜ ਕੇ। ਮੁੱਕਦੀ ਗੱਲ ਇਹ ਹੈ, ਠੀਕ ਹੈ। ਤੂੰ ਦੱਸਿਆ ਪਿਆ ਕਿ ਰੋਟੀ ਖਵਾਵੇਂਗਾ, ਦੂਜਾ ਸਮਾਨ ਨਹੀਂ ਕਰਾਉਂਦਾ ਸਾਡਾ ਹੱਲ ਲੈਣਾ ਕੋਈ ਓਏ। ਖੜ ਜਾ ਯਾਰ,
ਹੁਣ ਤਾਂ ਲੋਟ ਆਇਆ ਆਪਣੇ ਮੂੰਹ ਚੱਕ ਜੇ।
ਉਹ ਨਹੀਂ ਉਹ ਭਜਾ ਕੇ ਲੈ ਗਏ ਯਾਰ। ਉਹ
ਆ ਕੋਲੇ ਲੈ ਸੀ।
ਜਾ ਭਰਾਵਾ, ਇੱਥੇ ਸੁੱਟੇਗਾ ਥੱਲੇ ਮੈਨੂੰ। ਬੈਠੇ ਆ ਭਾਈ, ਆ ਸਾਡੇ ਚੀਨ ਦੀ ਦੀਵਾਰ ਬਣੀ ਹੋਈ ਹੈ। ਇਧਰ ਮੀਂਹ ਆ ਰਿਹਾ ਫੁੱਲ, ਬੇਬੇ ਵੀ।
ਸਭ ਬੰਦੇ ਪੂਰੇ ਖੁਸ਼ ਆ ਮੇਰੇ ਵੀਰੋ, ਠੀਕ ਹੈ ਕਿ ਨਹੀਂ? ਹਾਂਜੀ, ਓਕੇ ਰਿਪੋਰਟਾਂ ਨੇ ਜੀ। ਵਧੀਆ ਹੋਇਆ, 20 ਰੁਪਏ ਦੇਣੇ ਪੈਂਦੇ ਧੋਣ ਪਿੱਛੇ ਗਏ ਨੇ ਤਾਂ। ਉਹ ਚੰਡੋਲ ਹਜੇ ਨਹੀਂ ਰੋਕਦੇ ਗਰੀਬ, ਉਹਨਾਂ ਨੂੰ ਆਏ ਨਹੀਂ ਵੀ ਰੋਕ ਗਏ, ਮੀਂਹ ਤੋਂ ਬਾਅਦ ਚਲਾ ਲਗੇ। ਉਹੀ ਗੱਲ, ਉਹ ਨਹੀਂ, ਉਹਨਾਂ ਨੂੰ ਤਾਂ ਕਿਰਪਾਨ ਸਾਈ ਰਾਤ ਬੂੰਗਾ ਹੀ ਵੱਢੀ ਗਈ, ਉਹ ਕੰਮ ਹੋਇਆ।
ਇਹ ਮਾਈ ਉਹਨਾਂ ਨੇ ਸ਼ਰਧਾਈ ਰਗੜੀ।
ਠੀਕ ਹੈ ਕਿ ਨਹੀਂ? ਹਾਂਜੀ ਬਾਬਿਓ, ਮੀਂਹ ਬਹੁਤ ਜ਼ਿਆਦਾ ਆ, ਦੇਖੋ ਟੂ ਮੱਚ ਕਣੀ ਆ ਰਹੀ ਹੈ ਬਾਬਿਓ। ਤੇ ਬੈਠੇ ਆ ਭਾਈ, ਬਸ ਜਦੋਂ ਮੀਂਹ ਟਿਕ ਗਿਆ ਉਹਦੇ ਘਰੇ ਚੱਲਾਂਗੇ। ਚੱਪਲਾਂ ਤਰ ਗਈਆਂ ਓਏ, ਉਹ ਜਾਂਦੀਆਂ ਭੈਣ ਜਨੇ ਦੀਆਂ। ਇੱਕ ਉਹ ਜਾਂਦੀ ਆ, ਇੱਕ ਹੋਰ ਗਈ, ਉਹ ਜਾਂਦਾ 150। ਉਹ ਖੜ ਜਾ, ਖੜ ਜਾ, ਇਹ ਖੜ ਜਾ, ਇੱਕ ਹੋਰ ਤਰੂਗੀ। ਇਹ ਪਹਿਲਾਂ ਉਹ ਦਿਖਾ ਕੇ 150 ਜਾਂਦਾ ਕਿਸੇ ਦਾ, ਉਹ ਜਾਂਦਾ। ਉਹ ਭਾਈ ਓਏ,
ਚੱਪਲਾਂ ਤਰ ਗਈਆਂ ਬਾਈ।
ਚੱਪਲਾਂ ਚੱਲ ਆਪਾਂ ਨੂੰ ਕਾਹਦੀ ਫਿਕਰ, ਆਪਣੇ ਆਪਣੇ ਪੈਰਾਂ 'ਚ ਭੈਣ ਦਾ ਨੱਕਾ ਹੀ ਹੁਣ ਤਰ ਗਈਆਂ, ਤਰ ਗਈਆਂ। ਹੋਰ ਖੰਡ ਤੁਹਾਡੇ ਨਾਲ ਹੀ ਹੈ, ਪਿੰਡ ਕਿਹੜਾ ਤਰਾਹੀ ਹੈ? ਠੀਕ ਆ, ਠੀਕ ਆ, ਬਸ ਕੋਈ ਚੱਕਰ ਨਹੀਂ ਫਿਰ। ਬਾਬੇ ਮੀਂਹ ਆ ਗਿਆ ਬਾਹਲਾ, ਧਰਮ ਵਾਲੀ ਗੱਲ ਆ, ਅਸੀਂ ਤਾਂ ਤੁਰਦੇ ਸੀ ਹਨਾ, ਤੇ ਜਾ ਕੇ ਮੈਂ ਸੋਚਿਆ ਵੀ ਬੰਦੇ ਆ ਬਾਹਲੇ ਨਾਲ ਆਪਣੇ, ਤੇ ਮਿੱਟੀ ਮੁੱਟੀ ਪਾ ਦੇਣੇ ਖੁੱਡਿਆਂ ਤੇ ਤੇ ਕੋਠੇ ਤੇ, ਤੇ ਮਿੱਟੀ ਗਿੱਲੀ ਹੋ ਗਈ, ਬਸ ਇਹਨਾਂ ਨੂੰ ਸੁੱਖ ਮਿਲਦਾ ਸੀ ਵਿਚਾਰਿਆਂ ਨੂੰ ਮਿੱਟੀ 'ਚ।
ਆਪਾਂ ਰੋਜ਼ ਟਾਕੀ ਮਾਰਦੇ ਹੁੰਦੇ ਆ।
ਉਹ ਕਿੱਧਰ ਰਹਿ ਗਏ ਸੀ ਓਏ?
ਓਏ
ਉਹ ਚੜੇਲ ਤੇ ਤਾਂ ਨਹੀਂ ਚੜੇ ਫਿਰਦੇ ਸੀ? ਚੰਡੋਲ ਤੇ ਚੜੇ ਸੀਗੇ? ਉਹ ਚੜੇ ਸੀ? ਨਹੀਂ ਚੜੇ। ਕਿੱਥੇ ਖੜੇ ਰਹੇ ਓਏ, ਕਿੱਥੇ ਖੜੇ ਰਹੇ
ਖੱਦਾ ਹੀ ਪੈ
ਓਏ? ਗੂਗਲ ਪੇ ਨਾਲ ਮੇਲੇ ਨਹੀਂ ਵੇਖੇ ਜਾਂਦੇ। ਮੈਂ ਲੱਖ ਰੁਪਇਆ ਲਿਆਂਦਾ ਸੀ, ਜਾ ਕੇ ਕੁਰਸੀ ਡਿੱਗ ਪਿਆ, ਬਾਕੀ ਗੂਗਲ ਪੇ 'ਚ ਰਹਿ ਗਏ।
ਲੋਕਾਂ ਨੇ ਮੇਲਾ ਵੇਖਿਆ, ਉਹ ਵੇਖਿਆ ਨਹੀਂ ਜਾਂਦਾ ਸੀਗਾ।
ਉਹੀ ਤਾਂ ਗੱਲ ਹੈ। ਹਾਂ ਹੈ, ਉਹ ਮੀਂਹ ਤਾਂ ਡਿੱਗ ਜਾਣ ਦੇ। ਹਟ ਗਿਆ। ਚਲੋ ਚੱਲ ਗਏ, ਚੱਲ ਗਏ ਬਈ ਆਪਾਂ ਚੱਲ ਗਏ, ਚਲੋ ਚੱਲ ਗਏ, ਚਲੋ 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 ਚਲੋ, ਆ ਜਾਓ, ਆ ਜਾਓ, ਆ ਜਾਓ। ਦੋ ਆਪਣੇ ਸਬਸਕ੍ਰਾਈਬਰ ਹੋਰ ਮਿਲ ਗਏ। ਵੀਡੀਓ ਵੇਣੇ ਨੂੰ ਘੈਂਟ ਹੁੰਦੀਆਂ। ਠੀਕ ਆ, ਓਕੇ, ਰਿਪੋਰਟਾਂ ਸੈੱਟ ਫਿਰ ਮੁੰਡਿਓ।
ਰਾਜੂ ਹੈ ਬਣਾ ਤਾਂ ਸਪੈਸ਼ਲ ਆਖਿਆ ਇਹਨੂੰ ਮੈਂ।
ਬਣਾ ਤਾ ਯਾਰ, ਬਣਾ ਤਾ ਖੰਡਾਂ ਸਪੈਸ਼ਲ ਆਪਣਾ। ਚਲੋ ਚੱਲ ਗਏ ਬੇਬੀ, ਮਸਾਂ ਤਾਂ ਮੀਂਹ ਰੁਕਿਆ।
ਭੇਜਦੇ ਭੇਜਦੇ ਤਾਂ ਨਹੀਂ ਆਹ।
ਕੀ ਇਹ ਭਿੱਜ ਕੇ ਤੇ ਫਿਰ ਕਿ ਨਵੇਂ ਲਿਆਵਾਂਗੇ, ਵਾਧੂ ਆਪਣੇ ਕੋਲੇ ਆਪਣੇ। ਚਲੋ ਚੱਲ ਗਏ। ਵੇਖੀ ਕਿਤੇ ਮੇਰੇ ਪੈਰ ਭਿੱਜ ਗਏ ਤਾਂ।
ਚੀਕ ਟਪਾਕ ਡਮ ਡਮ।
ਉਹ ਭਰਾਵਾ ਚੱਪਲਾਂ ਹੀ ਤਰ ਗਈਆਂ ਪਹਿਲਾਂ ਲੋ। ਸੌਂਗ ਲਾ ਦਿੰਨੇ ਆ। ਉਹ ਮੀਂਹ ਪਿਆ, ਹਿਸਾਬ ਨਾਲ ਚਲੀ, ਮਾਰਨਾ ਦੀ ਮੈਨੂੰ। ਮੈਂ ਐਡੇ ਮੋਟਰਸਾਈਕਲ ਤੇ ਬੈਠਾ ਨਹੀਂ ਕਦੇ, ਪਹਿਲਾਂ ਦੱਸਤਾ ਮੈਂ। ਇੱਕ ਮਿੰਟ, ਵੀਡੀਓ ਤਾਂ ਬਣਾ ਲਗੇ, ਚਾਹ ਰੋਟੀ ਬਾਅਦ ਚ ਖਾਵਾਂ ਪੀਵਾਂਗੇ। 0.5 ਕਿਉਂ ਨਹੀਂ ਹੋ ਰਿਹਾ? ਚਲੋ ਕੋਈ ਗੱਲ ਨਹੀਂ। 1 ਮੋਟਰਸਾਈਕਲ, 2 ਮੋਟਰਸਾਈਕਲ, 3 ਮੋਟਰਸਾਈਕਲ, 4 ਮੋਟਰਸਾਈਕਲ। ਬੰਦੇ ਕਿੰਨੇ? 1, 2, 3, 4, 5, 6, 7।
ਆ ਵਲੌਗ ਜਾਂ ਅੱਧਾ ਨਾ ਰਹਿ ਜੇ ਐ ਮਨਪ੍ਰੀਤ, ਆ ਵਲੌਗ ਜਾਂ ਅੱਧਾ ਨਾ ਰਹਿ ਜੇ ਤੇਰਾ।
ਨਾ ਨਾ, ਕਿਤੇ ਦੂਜਾ ਗੀਤ ਨਾਲ ਬਾਦੀ ਭਰਾ ਆਪਣੇ ਵੀਡੀਓ ਤੇ ਉਹਦਾ ਨਛੱਤਰ ਗਿੱਲ ਦਾ। ਚਲੋ ਚਲੋ ਚਲੋ, ਬਸ ਹਿਸਾਬ ਨਾਲ ਚੱਲੀ ਭਰਾ ਆਪਣੇ। ਮੋਟਰਸਾਈਕਲ ਵੱਡਾ, ਬੰਦੇ ਛੋਟੇ, ਆਪਾਂ ਕਿਤੇ ਮਾਰ ਲੈ ਕਿਤੇ। ਘਰੇ ਆਪਾਂ ਜਵਾਕ ਭੁੱਖੇ ਬੈਠੇ ਆ, ਤਾਂ ਕਰਕੇ ਜੇ ਮੈਂ ਜਵਾਕ ਹੀ ਸਾਂਭਣਾ ਹੈ। ਹੈਂ? ਚਲੋ ਚਲੋ ਭਾਈ, ਚੱਲ ਪਈਆਂ ਸੰਗਤਾਂ ਫੇਰ ਸਾਡੇ ਨਾਲ ਰੁਕ ਗਈ। ਇਹਨੂੰ ਜਮੀ ਹੌਲੀ ਲਈ, ਇਹਦੇ ਪਲੱਗ 'ਚ ਪਾਣੀ ਪੈਂਦਾ, ਜਮੀ ਹੌਲੀ। ਮੇਰੇ ਨਾਲ ਹੋਈ ਆ, ਮੈਂ ਬਠਿੰਡਿਓਂ ਨਾ ਮਸਾਂ ਹੀ ਆਇਆ। ਹੌਲੀ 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 ਓਏ, ਹੌਲੀ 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 ਓਏ, ਹੌਲੀ ਓਏ, ਹੌਲੀ ਹੌਲੀ। ਓਏ ਜੋ ਮਾਰ ਰਹੀ ਓਏ ਚੋ ਗੋਚ ਓ
ਬਰੋਬਰ ਵੀ ਆਏਗਾ।
ਭੈਣ ਨੇ ਬਾਲੇ ਓਏ।
ਓ ਬਈ ਹੌਲੀ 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 ਮਾਮਾ ਹੌਲੀ। ਤੁਹਾਡੀ ਭੈਣ ਨੂੰ ਤੁਹਾਡੀ ਨੂੰ ਅੱਜ ਘਰੇ ਨਹੀਂ ਜਾਂਦੇ ਮੇਰੇ ਵੀਰੋ, ਹੱਥ ਪਾ ਲਏ ਮੈਂ ਤਾਂ ਘੁੱਟ ਕੇ। ਓ ਬਾਈ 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 ਬਾਈ, ਚੜਦਾ ਹੀ ਵਾਲਾ ਭੈਣ ਮਿੰਟ ਤਾਂ 100 ਤੇ ਚੜ ਜਾਂਦਾ ਇਹ ਯਾਰ, ਇਹ ਮਾਰੂ ਸਾਰਿਆਂ ਨੂੰ। ਉਹ ਮਗਰੇ ਰਹਿ ਗਈ ਸਾਡੀ, ਮੀਂਹ ਆ ਗਿਆ ਓਏ। ਹੌਲੀ ਕਰ ਲਾ, ਹੌਲੀ ਕਰ ਲਾ, ਹੌਲੀ ਕਰ ਲਾ, ਹੌਲੀ ਹੌਲੀ ਹੌਲੀ। ਓਏ ਹੌਲੀ ਚਲੋ ਉਸਤਾਦ ਜੀ, ਆਪਾਂ ਇੰਨੇ ਵਾਲੇ ਹੈ ਨਹੀਂਗੇ ਭਰਾਵਾ, ਹੌਲੀ ਮੰਨੀ ਦੀ ਹੁੰਦੀ ਐ। ਆਪਾਂ ਨੂੰ ਨਵਾਂ ਸੰਦ ਤਾਂ ਮਰ ਜਾਂਗੇ ਥੱਲੇ ਆ ਕੇ ਜੇ ਆਪਾਂ ਬਾਹਰ ਲਾ ਕੇ ਬਾਬੇ ਹੁਣ ਜਮਾਂ ਵਿਹਲੇ ਗੇੜੇ ਲਾਉਂਦੇ। ਚਲੋ ਬਾਬਿਓ, ਆ ਮੋਟਰਸਾਈਕਲ ਕਿੰਨੇ ਆਪਣੇ ਨਾਲ ਚੋਏ ਇੱਧਰਲੇ ਇੱਧਰਲੇ ਨਾ, ਚਾਰ ਕ ਆਪਣੇ ਆ, ਚਾਰ ਕ ਆਪਣੇ ਆ। ਚਲੋ ਚੱਲ ਗਏ। ਉਹ ਕੋਈ ਨੀ, ਥੋੜੀ ਦਵਾਈ ਜੀ ਲੈਣੀ ਸੀ, ਮੁੱਕੀ ਪਈ ਆ ਉਹ ਤਾਂ ਕਰਕੇ। ਤੂੰ ਖਾਣਾ ਹੁੰਦਾ ਕਿਹੜੀ ਦੂਜੀ ਲੱਪੜਾਂ ਵਾਲੀ? ਚਲੋ ਬਹਿ ਜਾਓ ਬਹਿ ਜਾਓ ਬਹਿ ਜਾਓ ਬਹਿ ਜਾਓ। ਚਲੋ ਕੋਈ ਖਾ ਪੀ ਲੈਣੇ ਆ, ਹੋਰ ਕੁਛ ਆਇਓ ਇਹ ਖਾਣਾ ਪੀਣਾ। ਸਾਰੇ ਫਰੈਂਡਸ ਗੋਲ ਗੱਪੇ ਖਾ ਰਹੇ ਨੇ, ਮੇਰੇ ਫਰੈਂਡਸ ਨੂੰ ਮੈਂ ਗੋਲ ਗੱਪੇ ਖਵਾ ਰਿਹਾ, ਪਾਰਟੀ ਕਰ ਰਹੇ ਆ। ਬਾਲ ਫਿਰਦੇ ਆ ਵੀ ਖੜ ਮਾਸਤੀ ਕਰਦੇ, ਗੈਂਗ ਵੈਂਗ ਬਾਹਲੀ ਐ। ਹਾਂ ਕੌਣ ਬੁਲਾਈ ਜਾਂਦਾ ਹੈ? ਹਾਂਜੀ ਦੱਸੋ ਦੱਸੋ।
ਇਹ ਸਭ ਮੇਰੇ ਫਰੈਂਡਸ ਨੇ, ਮੇਰੇ ਫਰੈਂਡਸ ਬਹੁਤ ਨੇ। ਹੁਣ ਗੋਲ ਗੱਪੇ ਖਾ ਚੁੱਕੇ ਨੇ, ਠੀਕ ਹੈ, ਹੁਣ ਅਸੀਂ ਪਿੰਡ ਨੂੰ ਚੱਲਦੇ ਆਂ।
ਹਾਂ ਹਾਂ, ਟੰਬੇ ਖਾਣੇ ਤਾਂ ਗੱਲ ਕਰੋਗੇ ਨੇ। ਚਲੋ ਯਾਰ, ਉਹ ਆ ਤੂੰ ਉਹ ਮਗਰ ਨਾ ਬਿਠਾਈ, ਮੈਂ ਮੁਰੇ ਬੈਠੂਗਾ ਇਹਦੇ ਬਾਈ ਬਣੇ ਯਾਰ, ਤੂੰ ਸੱਟੇਗਾ ਮੈਨੂੰ ਲਾਲਾ ਸਾਹਿਬ। ਮੈਂ ਬੰਦੇ ਰਹਿ ਗਏ ਸਾਨੂੰ ਐ ਸੀ ਵੀ ਮਗਰ ਫੜ ਫੁੜ ਨਾ ਖਾਵੇ ਕਿਸੇ ਨੇ ਖੜੀ। ਹਾਂ ਆ ਗਏ ਓਏ, ਸੌ ਲੱਗੇ ਸੁੱਖਾਂ ਸੁੱਕੀਆਂ ਨਹੀਂ, ਮੈਂ ਤਾਂ ਲੱਡੂ ਸੁੱਕਣ ਲੱਗਿਆ ਸੀ, ਮੈਂ ਵੀ ਬੰਦੇ ਨਹੀਂ ਆਏ ਸਾਡੇ। ਕਿੱਧਰ ਰਹਿ ਗਏ ਸੀਗੇ, ਕਿੱਧਰ ਰਹਿ ਗਏ ਸੀ? ਹੌਲੀ ਹੌਲੀ ਆਏ ਹੋ। ਠੀਕ ਹੈ, ਫਰੈਂਡਸ ਬਹੁਤ ਨੇ, ਫਰੈਂਡਸ ਤੋਂ ਬੱਠਣਾ।
ਫਰੈਂਡਸ ਹੀ ਬਹੁਤ ਨੇ ਆਪਣੇ,
ਓਏ ਮੀਂਹ ਨਹੀਂ ਆਇਆ ਆਪਣੇ, ਵੇਖ ਮੀਂਹ ਜਮਾ ਨਹੀਂ ਆਇਆ
ਜਮਾ ਹੀ ਹੈ ਨਹੀਂ।
ਹੈ। ਕੋਈ ਨਹੀਂ, ਮੈਂ ਲੱਡੂ ਸੁੱਕਣ ਲੱਗੇ ਸੀ, ਬੰਦੇ ਨਹੀਂ ਆਏ ਆਪਣੇ ਘਰੇ। ਲੈ ਵੀਡੀਓ ਬਣਾ ਕੇ ਨਾਲ ਨਾਲ ਦਿਖਾ, ਸਾਰੇ ਕੰਮ ਕਰੀ ਜਾਂਦੇ। ਖੜ ਜਾ ਖੜ ਜਾ, ਆ ਗਿਆ ਮੈਂ, ਆ ਗਿਆ। ਮੈਂ ਤੇ ਮਾਰੇ ਸਾਲ
ਕਿਤੇ ਬੱਠਲ ਉੱਤੇ ਆ।
ਮੈਂ ਕੰਮ ਲੈ ਲਗੇ ਮੁੰਡੇ ਹੋਏ ਸੀ ਇਕੱਠੇ, ਮੁੰਡੇ ਖੁੰਡੇ ਸਾਰੇ। ਉਹ ਦੇਖ ਸੁਖਿੰਦਰ ਨੇ ਜੂਮ ਮਾਰ ਕੇ ਵਿਖਾ ਉੱਤੇ ਮਿੱਟੀ ਕਰਾਈ ਪੱਧਰ। ਠੀਕ ਆ, ਉਹ ਥੱਲੇ ਉਹ ਅਮਨ ਤੇ ਮਾਰ ਜੂਮ। ਅਮਨ ਇੱਧਰ ਕਰਕੇ ਮੇਰੇ ਕੋਲ ਐਕਸ਼ਨ ਕੋਈ ਮਾਰ।
ਕਹੀਂ ਇਹਨੂੰ ਆਹੀ ਐਕਸ਼ਨ ਆਉਂਦਾ ਕੱਲਾ।
ਤੇ ਇਸੇ ਨਾਲ ਨਾ ਚੌਣੋਂ ਹਟ ਜੂ ਨੂੰ ਪੱਧਰ ਕਰ ਦੇਣਾ ਬਾਬੇ। ਸੁਖਿੰਦਰ ਇੱਧਰ ਹੀ ਆਈ ਬਾਈ, ਉਹ ਅਸਤਰ ਜਿਹਾ ਲੈ ਗਿਆ ਆਪਦਾ ਯਾਰ, ਜੇ ਸੜਤਾ ਤਾਂ ਚੱਕ ਲਾ। ਲਓ ਜੀ, ਉਹ ਦੇਖੋ ਉਧਰ ਵੀ ਮਿੱਟੀ ਓਕੇ ਰਿਪੋਰਟਾਂ ਨੇ, ਪਾਣੀ ਪੂਣੀ ਸੌਖਾ ਨਿਕਲ ਜਾ ਕਰੂ। ਤੇ ਇੱਧਰ ਆਪਣੀ ਛੱਤ ਚੌਣੋਂ ਹਟ ਜੂਗੀ, ਆ ਦੋ ਥਾਂ ਚੋਂਦੀ ਸੀ ਜ਼ਿਆਦਾ ਹਨਾ, ਡਾਟਾ ਨਿਗਾਹਾਂ ਪੰਗਾ ਸੀਗਾ। ਬਾਕੀ ਬਈ ਮੌਸਮ ਹੋ ਗਿਆ ਸੁਹਾਨਾ ਪੂਰਾ ਇੱਕ ਨੰਬਰ। ਆ ਜਾ ਇੱਧਰ ਹੀ ਆ ਜਾ। ਆ ਜਾਓ ਭਾਈ, ਰੱਖੀਏ ਦਾਣੇ ਸਾਰੀਆਂ ਟਰੇਆਂ ਐਂਡ ਹੈ।
ਅੱਜ ਜ਼ਿਆਦੇ ਨਹੀਂ ਪਾਦੇ, ਅੱਜ ਜ਼ਿਆਦੇ ਨਹੀਂ।
ਕੋਈ ਨਾ, ਫਿਰ ਬੱਚੇ ਹੀ ਵੱਡੇ ਹੋ ਰਹੇ ਆ ਨਾ, ਜਿਵੇਂ ਜਿਵੇਂ ਵੱਡੇ ਹੋਣਗੇ ਉਵੇਂ ਉਹਨਾਂ ਨੂੰ ਵੱਧ ਚਾਹੀਦਾ ਖਾਣਾ ਪਾਣੀ ਸਾਰਾ।
ਯੈਸ, ਪਹਿਲਾਂ ਵਾਲੀਆਂ ਕੰਟਰੀਆਂ ਅੰਦਰ ਕਰਾਂਗੇ।
ਉਹ ਟਰੇਆਂ ਕੀ ਭਰਾਵਾ, ਮੈਂ ਤਾਂ ਟਰੇਆਂ ਵੀ ਉਹ ਕਰ ਗਿਆ ਸੀ। ਆਏ ਹਾਏ ਆਏ ਹਾਏ, ਆਇਆ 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 ਪੁੱਤ, ਆਇਆ ਆਇਆ ਆਇਆ।
ਇਹ ਵੱਡਾ ਕਬੂਤਰ 6400 ਵਾਲਾ ਆਪਣਾ ਮੇਨ, ਬੜਾ ਫੋਕਸ ਨਾ ਮਾਰੀ ਇੱਥੇ।
ਨਹੀਂ, ਨਹੀਂ, ਮਾਰੇ ਨਹੀਂ।
ਉਹ ਨਜ਼ਰਾਂ ਮੂੰਹ ਆਪਣੇ ਬਹੁਤ ਕਾਲੇ, ਨਜ਼ਰਾਂ ਆਪਣੀਆਂ ਬਹੁਤ ਭੈੜੀਆਂ। ਵੇਖਦੇ ਹੁੰਦੇ ਆ ਕੇ ਬੱਚਿਆਂ ਕਰਕੇ ਵੱਧ ਖਾਣਗੇ ਕੁੱਲ ਮਿਲਾ ਕੇ। ਜਿਵੇਂ ਬੱਚੇ ਵੱਡੇ ਹੋਣਗੇ ਯਾਰ, ਕੁੱਲ ਮਿਲਾ ਕੇ ਖੁਰਾਕ ਦੁੱਗਣੀ ਹੋ ਗਈ ਪਹਿਲਾਂ ਨਾਲੋਂ।
ਹੋਊਗੀ ਦੁੱਗਣੀ ਦਾ ਫਿਰ।
ਹਾਂ। ਆਇਓ, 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 ਆਇਓ ਪੁੱਤ। ਤੇ ਘਰੇ ਪੰਜ ਟਰੇਆਂ ਨਵੀਆਂ ਬਣੀਆਂ ਪਈਆਂ, ਐਡੀਆਂ ਐਡੀਆਂ, ਮੇਰੇ ਲੱਕ ਜਿੱਡੀਆਂ ਐਡੀਆਂ ਐਡੀਆਂ।
ਵੱਡੀਆਂ ਬਣਾਈਆਂ।
ਐਡੀਆਂ ਲੱਕ 'ਚ ਰਾਡ ਪਾਈ ਫਿਰ ਐਡੀਆਂ ਐਡੀਆਂ ਟਰੇਆਂ ਬਣਾਈਆਂ, ਸੌਂਹ ਲੱਗੇ। ਪੰਜ ਬਣਾਏ ਗਏ ਆ ਮਿਸਤਰੀ। ਦੋ ਤਾਂ ਪਹਿਲਾਂ ਬਣਾਈਆਂ ਸੀ, ਤਿੰਨ ਮੈਂ ਹੋਰ ਬਣਵਾ ਦਿਆਂ ਕਹਿ ਕੇ, ਤੇ ਦੇਖਾਂ ਮੈਂ ਆਪ ਵੀ ਨਹੀਂ, ਸੌਂਹ ਲੱਗੇ। ਕੱਲ੍ਹ ਨੂੰ ਚੱਕ ਕੇ ਲਿਆਵਾਂਗੇ ਆਪਾਂ ਉਹਨਾਂ ਨੂੰ, ਠੀਕ। ਉਹ ਅੱਜ ਦਵਾਈ ਦੇ ਦਿੱਤੀ ਸੀ ਨਾ ਕਬੂਤਰਾਂ ਨੂੰ ਪਰ।
ਤੜਕੇ ਦਿੱਤੀ ਹੈ।
ਹਾਂ, ਉਹ ਇਧਰ ਓਕੇ ਹੋ ਗਈ ਰਿਪੋਰਟ ਤੇ ਪਾਣੀ ਵੀ ਇਹਨਾਂ ਕੋਲ ਤਾਂ। ਚਲੋ ਭਾਈ, ਸੈੱਟ ਹੈ। ਆਇਓ ਭਾਈ, ਤੇ ਇਧਰ ਇਹਨਾਂ ਨੂੰ ਵੀ ਰੱਖ ਦਈਏ ਦਾਣੇ ਆਪਾਂ, ਠੀਕ ਹੈ, ਤੇ ਪਾਣੀ ਪਾ ਦੇ ਇਹਨਾਂ ਨੂੰ ਬਸ।
ਇਹ ਤੇਰੀ ਭੈਣ ਘੂੜੀ ਆ।
ਆ ਗਏ ਜੀ ਇੱਧਰਲੇ ਘਰੇ, ਨਹਾਈ ਧੋਈ ਕਰਿ ਆਂਦੀ ਬ్రో, ਰੋਟੀ ਰੂਟੀ ਖਾ ਆਂਦੀ। ਇੱਕ ਮਿੰਟ, ਲੌਕ ਖੋਲੀਏ ਪਹਿਲਾਂ। ਇੱਕ ਚੰਗਾ ਕੰਮ ਹੋਰ ਕਰਤਾ ਆਪਾਂ। ਇੱਕ ਮਿੰਟ ਰੁਕੋ। ਲਓ ਜੀ, ਇੱਕ ਬੱਚਾ ਹੋਰ ਕੱਢਤਾ ਆਂਡੇ ਚੋਂ, ਤੇ ਬਸ ਹੁਣ ਸਿਰਫ ਇੱਕ ਬੱਚੇ ਦੀ ਟੈਨਸ਼ਨ ਰਹਿ ਗਈ ਆਪਾਂ ਨੂੰ। ਇਹ ਵੀ ਬਈ ਉਹ ਜੋੜੀ ਦੇ ਇੱਕ ਮਿੰਟ ਅੰਦਰ ਹੀ ਹੋ ਜਾਣਾ ਖੁੱਡੇ ਦੇ ਨਾ, ਮੈਂ ਤੁਹਾਨੂੰ ਦਿਖਾ ਦਿੰਦਾ ਮੈਂ, ਖੜ੍ਹ ਜਾ, ਪਹਿਲਾਂ ਬਾਹਰ ਭੇੜ ਲਗੇ ਆਪਾਂ, ਕੋਈ ਹੱਥ ਨਾਲੇ ਬਾਹਰ ਨਾ ਨਿਕਲ ਜੇ ਜਾਨਵਰ। ਆਹ ਜੋੜੀ ਦਾ ਬਈ, ਜਿਹੜੀ ਜੋੜੀ ਦਾ ਇੱਕ ਆਂਡਾ ਖਰਾਬ ਹੋ ਗਿਆ ਤੇ ਆਹ ਬੱਚੇ ਨੇ ਸੁਬਹ ਤੱਕ ਹਨਾ, ਮਤਲਬ ਵੱਡੀ ਉਮੀਦ ਸੀ ਮਰ ਜਾਣਾ ਸੀ, ਕਿ ਮੋਹਰੀ ਕੱਢ ਲਈ ਸੀ, ਮਤਲਬ ਨਾਮ ਇਹਦੇ ਹਨਾ, ਤੇ ਕੱਲ੍ਹ ਦਾ ਨਿਕਲੀ ਜਾਂਦਾ ਆਥਣ ਦਾ ਬਈ ਇਹ, ਤਾਂ ਕਰਕੇ ਪਤਾ ਨਹੀਂ ਸੁਬਹ ਦਾ ਨਿਕਲੀ ਜਾਂਦਾ ਯਾਰ। ਤੇ ਬਸ ਇਹਦੀ ਧੌਣ ਕੱਢ ਦੇ ਆਪਾਂ ਇੱਕ ਮਿੰਟ। ਹੁਣ ਸਹੀ ਫੋਕਸ ਨਹੀਂ ਹੁੰਦਾ, ਫਲੈਸ਼ ਆ ਕੋਈ ਤਾਂ ਕਰ ਲਾ ਭਾਈ 1x ਤੇ। ਚੱਲ ਨਹੀਂ ਕਰਨਾ ਨਾ, ਹਾਂ ਕਰ ਲਿਆ, ਕਰ ਲਿਆ। ਤੇ ਇਧਰੋਂ ਬੱਚੇ ਨੇ ਵੀ ਸਿਰ ਕੱਢ ਲਿਆ ਤੋਂ ਬਾਅਦ ਆਪਦਾ ਆਪੇ, ਹਨਾ। ਇੰਨਾ ਕੰਮ ਬਹੁਤ ਆ ਵੀ ਆਪਣਾ ਕੀਤਾ ਬਸ ਨਾ, ਤੇ ਇਸ ਤੋਂ ਬਾਅਦ ਇਹਨੇ ਆਪੇ ਨਿਕਲ ਜਾਣਾ ਹੈਗਾ। ਸਿਰ ਕੱਢਤਾ ਕੱਲਾ, ਲਓ ਜੀ, ਤੇ ਬਹੁਤ ਹੈ। ਰੱਖ ਦੇ ਇਹਨੂੰ ਕਬੂਤਰੀ ਥੱਲੇ, ਇਹਦੀ ਮਾਂ ਥੱਲੇ। ਲੈ ਖੰਡ ਸਾਂਭ ਆਪਦਾ ਬੇਬੀ ਤੇ ਕਰ ਇਹਨੂੰ ਸੈੱਟ ਬੈਠਾ। ਥੋੜਾ ਮੋਟੀ ਦੇ ਕੇ ਨਿੱਘ ਨੁੱਘ ਹਨਾ, ਤੇ ਇੰਨੇ ਨਾਲ ਬੱਚੇ ਨੇ ਚੱਲ ਪੈਣਾ। ਤੇ ਇੱਧਰ ਇਹ ਪਿੰਜਰੇ ਵਾਲੇ ਕਬੂਤਰ ਰਹਿ ਗਏ ਸੀਗੇ, ਇਹਨਾਂ ਨੂੰ ਵੀ ਵਾਟਰ ਐਂਡ ਦਾਣੇ ਰੱਖ ਦਈਏ। ਤੇ ਮੇਰੇ ਹਿਸਾਬ ਨਾਲ ਦੋਵੇਂ ਕਬੂਤਰਾਂ ਨੇ ਆਂਡੇ ਧਰ ਲਏ ਬਰੋ, ਇਹਨੇ ਵੀ ਤੇ ਉਹਨੇ ਵੀ ਹਨਾ। ਤੇ ਇਹ ਦੋਵੇਂ ਕਬੂਤਰਾਂ ਦੇ ਆਂਡੇ ਬਸ ਇੱਕ ਦੋ ਦਿਨਾਂ ਤੱਕ ਬਦਲ ਕੇ ਤੇ ਇਹ ਕਬੂਤਰਾਂ ਹੋਰ ਕਬੂਤਰਾਂ ਨਾਲ ਲਾ ਦਾਂਗੇ, ਜਿਹੜੇ ਮੇਨ ਕਬੂਤਰ ਵਿਹਲੇ ਫਿਰਦੇ। ਇੱਕ ਤਾਂ ਖੇਤਾਂ ਵਾਲੇ ਦਾ ਪੱਠਾ ਵਿਹਲਾ ਫਿਰਦਾ ਹਨਾ ਹੋਰ, ਉਹਦੇ ਨਾਲ, ਤੇ ਇੱਕ ਚਿੱਟੀਆਂ ਦਾ ਕਾਲੇ ਖੰਭ ਵਾਲਾ ਕਬੂਤਰ ਵਿਹਲਾ ਫਿਰਦਾ ਇੱਕ ਉਹਦੇ ਨਾਲ, ਤੇ ਇੱਕ ਦੋ ਬਸ ਇਹੀ ਕਬੂਤਰ ਮੇਰੇ ਹਿਸਾਬ ਨਾਲ ਹਨਾ, ਦੋ ਕੁ ਵਿਹਲੇ, ਉਹਨਾਂ ਨਾਲ ਇਹ ਦੋਵੇਂ ਲੱਗ ਜਾਣਾ। ਕੁਛ ਇੱਕ ਕਬੂਤਰੀ ਹੋਰ ਆਈ ਕੱਲ੍ਹ ਨੂੰ, ਉਹਦੀ ਸੈਟਿੰਗ ਕਰ ਦਿਆਂਗੇ। ਤੇ ਬਾਕੀ ਉਧਰੋਂ ਜਿਹੜੇ ਦੋ ਕਬੂਤਰ ਕੱਢ ਕੇ ਲਿਆਏ ਸੀ ਖੇਤਾਂ ਦਾ ਪੱਠਾ ਤੇ ਇੱਕ ਉਹ ਹਨਾ, ਉਹ ਦੋਵਾਂ ਨੂੰ ਬਈ ਚੱਕਰ ਆਏਂ ਹੋਇਆ ਵੀ ਮੈਨੂੰ ਦਾਣੇ ਪਾਉਣ ਦੀ ਲੱਗੀ ਖੇਚਲ ਮੈਨੂੰ, ਠੀਕ ਆ, ਵੀ ਦਾਣੇ ਪਾਵਾਂਗੇ, ਖੇਚਲ ਕਰਾਂਗੇ ਹਨਾ, ਵੀ ਕੰਮ ਵੱਧ ਜੂ ਯਾਰ, ਬਾਹਲੇ ਕੌਲੀਆਂ ਬਾਟੀਆਂ ਇਕੱਠੀਆਂ ਕਰਨੀਆਂ ਪੈਣਗੀਆਂ। ਉਹ ਤਾਂ ਕਰਕੇ ਉਹ ਕਬੂਤਰ ਆਪਾਂ ਹੋ ਖੁੱਡੇ ਛੱਡ ਤੇ ਦੋਵੇਂ। ਜਿਹੜੀ ਉੱਥੇ ਕਬੂਤਰੀ ਸੀ ਵੱਡੀ, ਉਹ ਇੱਧਰ ਦੋ ਕਬੂਤਰਾਂ ਨਾਲ ਕਰਤੀ। ਉਹ ਦੇਖੋ ਸਾਹਮਣੇ ਤਿੰਨ ਕਬੂਤਰ ਹੋ ਗਏ ਇੱਧਰ ਉਹ ਖੁੱਡੇ 'ਚ ਨਾ, ਤੇ ਪਰਲੇ ਖੁੱਡੇ ਤਿੰਨ ਕਬੂਤਰ ਹੋ ਗਏ। ਤੇ ਇਹਨਾਂ ਨੂੰ ਬਾਅਦ ਸੈਟਿੰਗ ਕਰ ਲਾਂਗੇ ਇਹਨਾਂ ਦੀ, ਕੇਰਾਂ ਦਾਣੇ ਦੂਣੇ ਖਾ ਲੈਣਗੇ ਆਪਦੇ ਨਾਲੇ ਇਹਨੇ ਨਾਲ। ਇਹ ਬੱਚੇ ਦਾ ਵੀ ਬਈ ਦਾਣਾ ਪਾਣੀ ਹੋ ਗਿਆ, ਛੋਲੇ ਨਾਲ ਡਕਾ ਕੇ ਤੇ ਓਦੀ ਦੇਤਾ 15-20 ml ਪਾਣੀ ਇਹਨੂੰ।
ਤੇ ਛੱਡ ਦੀ ਬਈ ਉਹਨੂੰ ਇਹਦੇ ਘਰੇ, ਠੀਕ ਹੈ। ਚੱਲ ਪੁੱਤ, ਬਹਿ ਜਾ ਹੁਣ ਆਪਦੇ ਉਹਦੇ ਚ, ਵਾਪਸ ਨਹੀਂ ਆਉਣਾ। ਹੁਣ ਮੋਹ ਬਾਹਲਾ ਆਉਣ ਲੱਗ ਗਿਆ ਹੁਣ, ਦੇਖੋ। ਹਾਂ, ਕੀ ਹੋ ਗਿਆ ਇਹਨੂੰ ਹੁਣ? ਐਂ ਇੱਕ ਜੀ ਕਰਦਾ ਹੁੰਦਾ ਇਹਦਾ ਵੀ ਮੇਰੇ ਕੋਲੋਂ ਆਵੇ ਨਾ, ਮੰਨ ਕੇ ਚਲੋ ਵੀ ਇਹਨੂੰ ਐਂ ਹੁੰਦਾ ਵੀ ਮੈਂ ਹੋ ਤੇ ਬੈਠਾ ਰਵਾਂ। ਇਹਦਾ ਸਥਾਨ ਆ ਇੱਥੇ, ਇੱਥੇ ਬਹਿ ਜੂਗਾ, ਕਦੇ ਇੱਥੇ ਬਹਿ ਜੂ, ਕਦੇ ਮੇਰੇ ਮੋਢੇ ਤੇ ਬਹਿ ਜੂ, ਫੰਗ ਫਰੋੜੀ ਜਾਊਗਾ, ਮਸਤੀਆਂ ਮਾਰੀ ਜਾਊਗਾ। ਦੇਖੋ, ਮਗਰ ਹੀ ਆਉਣ ਨੂੰ ਤਿਆਰ ਹੈ ਮੇਰੇ ਪੁੱਤ। ਕੋਈ ਨਾ, ਕੋਈ ਨਾ, ਕੱਲ੍ਹ ਨੂੰ, ਕੱਲ੍ਹ ਨੂੰ ਸਹੀ, ਕੱਲ੍ਹ ਨੂੰ ਸਹੀ। ਅੱਜ ਬਹੁਤ ਹੋ ਗਿਆ। ਇਹ ਤੋਂ ਬਾਅਦ ਰਾਤ ਨੂੰ ਹੁਣ ਮੈਂ ਵੀ ਸੌਣਾ। ਬਾਕੀ ਟਾਈਮ ਹੋ ਗਿਆ ਹੁਣ 12 ਵੱਜ ਗਏ ਹੋਣਗੇ ਯਾਰ ਰਾਤ ਦੇ ਮੇਰੇ ਹਿਸਾਬ ਨਾਲ। ਇਹ ਬਾਹਰ ਬਾਕੀ ਬਿੱਲੀ ਬੁੱਲੀ ਦਾ ਖਤਰਾ ਯਾਰ, ਹਨਾ। ਇਹ ਖੁੱਲ੍ਹਾ ਤਾਂ ਛੱਡ ਲਿਆ ਕਰਾਂ ਭੈਣਾ, ਕੀ ਪਤਾ ਲੱਗਦਾ ਬਿੱਲੀ ਇੱਥੋਂ ਉੱਥੋਂ ਹੀ ਟੱਪਿਆ ਕਿਸੇ ਪਾਸੇ ਤੇ ਬੱਚੇ ਦਾ ਵਾਹਣ ਕਰ ਦੇਊ, ਕੱਲ੍ਹ ਜੋ ਕੋਈ ਫਾਇਦਾ ਨਹੀਂ ਬਾਅਦ। ਤੇ ਬਾਕੀ ਬਸ ਓਕੇ ਆ ਰਿਪੋਰਟਾਂ ਬਈ, ਹਨਾ। ਤੇ ਕਰ ਦਈਏ ਵਲੌਗ ਦੀ ਐਂਡਿੰਗ। ਛਾਲੇ ਹੋਏ ਫਿਰ ਮੂੰਹ ਪੱਕ ਗਿਆ ਨਾ, ਪਤਾ ਨਹੀਂ ਕੀ ਚੱਕਰ, ਤਾਂ ਕਰਕੇ ਥੋੜ੍ਹਾ ਨਾ ਔਖਾ ਹੋਇਆ ਪਿਆ ਕੰਮ। ਬਾਕੀ ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਕੱਲ੍ਹ ਨੂੰ ਦੇਖਦਾ ਬਾਬੇ ਕੀ ਬਣਦਾ ਕਰਦਾ, ਹਨਾ। ਤੇ ਓਕੇ ਜੀ, ਗੁੱਡ ਨਾਈਟ ਸਾਰੇ ਵੀਰਾਂ ਨੂੰ, ਲਵ you. ਕੱਲ੍ਹ ਨੂੰ ਮਿਲਦੇ, ਬਾਏ ਬਾਏ।